ਹਰ ਵੇਲੇ ਸਾਹ ਚੜਿਆ ਰਹਿੰਦਾ ਹੈ, ਉੱਠਣ ਲੱਗੇ, ਬੈਠਣ ਲੱਗੇ, ਜਾਂ ਫਿਰ ਤੁਹਾਨੂੰ ਕ੍ਰੋਨਿਕਲ ਦਮਾ ਹੈ, ਇਹ ਨੁਸਖਾ, ਇਹ ਫਾਰਮੂਲਾ ਅੱਜ ਉਹਨਾਂ ਲੋਕਾਂ ਵਾਸਤੇ ਰਾਮਬਾਣ ਸਾਬਿਤ ਹੋਣ ਵਾਲਾ ਹੈ।
ਜੇ ਅੱਧਾ ਘੰਟਾ ਉਹ ਤੋਂ ਜਦੋਂ ਆਪਾਂ ਇਹ ਨੁਸਖਾ ਲੈ ਲਿਆ ਤੇ ਅੱਧਾ ਘੰਟਾ ਫਿਰ ਫਰੂਕੀ ਸਾਹਿਬ ਕੁਝ ਨਹੀਂ ਖਾਣਾ ਪੀਣਾ ਹੈਗਾ, ਤੇ ਸਵੇਰੇ ਸ਼ਾਮ ਦੋ ਟਾਈਮ ਆਪਾਂ ਲੈ ਸਕਦੇ ਆ। ਪੁਰਾਣਾ ਪੁਰਾਣਾ ਦਮਾ, ਖੰਘ, ਖਾਂਸੀ ਨੂੰ ਇਹ ਦੂਰ ਕਰੂਗਾ।
ਸਰ, ਮੈਨੂੰ ਨਾ ਮਤਲਬ ਸਾਹ ਚੜ੍ਹਨ ਦੀ ਦਿੱਕਤ ਬੜੀ ਆਉਂਦੀ ਸੀ। ਅੱਛਾ। ਜਿਵੇਂ ਮੰਨ ਲਓ ਸਲੂਨ ਹੈ ਮੇਰਾ ਵੀ, ਖੜ੍ਹੇ ਖੜ੍ਹੇ ਸਾਹ ਚੜ੍ਹ ਜਾਣਾ, ਪੌੜੀਆਂ ਚੜ੍ਹਨਾ ਤਾਂ, ਠੀਕ ਹੈ। ਤੇ ਹੁਣ ਜਦੋਂ ਦੀ ਬੂੰਦਾਂ ਵਾਲੀ ਮੈਡੀਸਨ ਕੀਤੀ, ਉਦੋਂ ਤਾਂ ਮੈਨੂੰ ਪੂਰਾ ਫਰਕ ਹੈ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਸਰ ਜੀ, ਮੇਰੇ ਦੋਨੇ ਗੋਡੇ ਜਦੋਂ ਤੁਰਦਾ ਸੀ, ਟਕ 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 ਕਰਦੇ ਸੀ ਜੀ।
ਅੱਛਾ, ਘੜੀ ਵਾਂਗੂ।
ਘੜੀ ਵਾਂਗੂ ਜੀ। ਹੁਣ ਇਹਨਾਂ ਨੂੰ ਪਹਿਲੀ ਦਵਾਈ ਲਈ ਆ, ਬਿਲਕੁਲ ਓਕੇ ਆ, ਹੁਣ ਕੋਈ ਪ੍ਰੋਬਲਮ ਨਹੀਂ।
ਆਵਾਜ਼ ਨਾ ਨਿਕਲੇ। ਤੇ ਜਦੋਂ ਛਾਤੀ ਤੇ ਰੇਸ਼ਾ ਜੰਮ ਜਾਂਦਾ ਫਰੂਕੀ ਸਾਹਿਬ, ਤੇ ਉਦੋਂ ਬੰਦੇ ਨੂੰ ਹਾਰਟ ਬੀਟ ਵਧਣੀ ਸ਼ੁਰੂ ਹੋ ਜਾਂਦੀ ਹੈ, ਦਿਲ ਦੀ ਧੜਕਣ ਜਿਹੜੀ ਹੈਗੀ ਆ ਉਹ ਵੱਧਦੀ ਆ, ਦਿਲ ਕਮਜ਼ੋਰ ਹੋ ਜਾਂਦਾ, ਫੇਫੜਿਆਂ 'ਚ ਦਰਦ ਹੋਣਾ ਤੇ ਦਮੇ ਦੀਆਂ ਇਹ ਅਲਾਮਤਾਂ ਸਾਰੀਆਂ। ਤੇ ਜਿਹੜੇ ਬੰਦੇ ਨੇ ਜਾਂ ਆਪਣੇ ਲੇਡੀਜ਼ ਨੇ, ਜੈਂਟਸ ਨੇ ਜੇ ਦਮੇ ਨੂੰ ਜਾਂ ਰੇਸ਼ੇ ਨੂੰ ਨਾ ਸੰਭਾਲਿਆ, ਵੇਲੇ ਸਿਰ ਨਾ ਠੀਕ ਕੀਤਾ, ਉਹਨੂੰ ਕੰਨਾਂ ਦੀ ਬਿਮਾਰੀ ਤੋਂ ਕੋਈ ਵੀ ਨਹੀਂ ਬਚਾ ਸਕਦਾ।
ਇਹ ਸ਼ਹਿਦ ਵਾਲਾ ਨੁਸਖਾ ਹੈ, ਉਹਨਾਂ ਦੇ ਇਨਹੇਲਰ ਵੀ ਛੁਡਾ ਦੇਗਾ ਥੋੜ੍ਹੇ ਦਿਨਾਂ 'ਚ?
ਬਿਲਕੁਲ, ਬਿਲਕੁਲ, ਇਨਹੇਲਰ ਬੰਦ ਕਰਾਵਾਂਗੇ ਜੀ। ਕਿੰਨੇ ਸਾਲਾਂ ਤੋਂ ਚਾਹੇ ਪੇਸ਼ੈਂਟ ਲੈ ਰਿਹਾ, ਇਨਹੇਲਰ ਲੈ ਕੇ ਵੀ ਉਹਦਾ ਸਾਹ ਨਹੀਂ ਸੌਖਾ ਆ ਰਿਹਾ, ਉਹ ਸਾਰੀਆਂ ਚੀਜ਼ਾਂ ਤੋਂ ਛੁਟਕਾਰਾ ਦਵਾਵਾਂਗੇ ਆਪਾਂ। ਕਿਉਰ ਅਕਿਊਟ ਐਂਡ ਕ੍ਰੋਨਿਕਲ ਜਿਹੜਾ ਅਸਥਮਾ ਨੂੰ ਇਹ ਕਿੱਟ ਠੀਕ ਕਰਦੀ ਆ। ਇਹਦੇ ਵਿੱਚ ਜਿੱਦਾਂ ਦੇਖੋ ਚਾਰ ਮੈਡੀਸਨ ਹੁੰਦੀਆਂ ਵਾ, ਇਹ ਪਲਾਂਟ ਬੇਸਡ ਮੈਡੀਸਨ ਹੁੰਦੀਆਂ, ਜਾਣੀ ਆਪਾਂ ਕੋਈ ਕੈਮੀਕਲ ਤਾਂ ਯੂਜ਼ ਕਰਦੇ ਨਹੀਂਗੇ। ਇਹ ਚਾਰ ਮੈਡੀਸਨ ਹੈਗੀਆਂ ਤੇ 20-20 ਡ੍ਰੌਪ ਪਾਣੀ 'ਚ ਪਾ ਕੇ ਲੈਣੇ ਸਵੇਰੇ ਸ਼ਾਮ ਦੋ ਟਾਈਮ। ਆ ਜਾਂਦਾ ਪੇਸ਼ੈਂਟ, ਉਹ ਕਹਿੰਦੇ ਵੀ ਹਾਂਜੀ ਤੁਸੀਂ ਇਹਦਾ ਪਹਿਲੋਂ ਸਾਡਾ ਸਾਹ ਸੌਖਾ ਕਰੋ ਪੇਸ਼ੈਂਟ ਦਾ। ਫਿਰ ਅਸੀਂ ਫਰੂਕੀ ਸਾਹਿਬ ਇਹ ਮੈਡੀਸਨ ਜਿਹੜੀ ਹੈਗੀ ਨਾ, ਇਹਦੇ ਦੋ ਡ੍ਰੌਪ ਉਹਦੀ ਜੀਭ ਤੇ ਪਾ ਦੇਣੇ। ਅੱਛਾ। ਦੋ।
ਦੋ?
ਹਾਂਜੀ, ਦੋ ਡ੍ਰੌਪ ਇਹਦੇ ਜੀਭ ਤੇ ਪਾਉਣੇ ਆ। ਪੇਸ਼ੈਂਟ 5 ਤੋਂ 4 ਮਿੰਟ ਦੇ ਵਿੱਚ ਵਿੱਚ ਸਾਹ ਦੀ ਦਿੱਕਤ ਬਿਲਕੁਲ ਠੀਕ ਹੋ ਜਾਂਦੀ ਆ। ਨਾਲ ਦੀ ਨਾਲ ਪੇਸ਼ੈਂਟ ਸਾਹ ਸੌਖਾ ਆਉਣਾ ਸ਼ੁਰੂ ਹੋ ਜਾਂਦਾ।
ਗੋਡੇ ਵੀ ਦੁਖਦੇ ਸੀ, ਮੋਢੇ ਵੀ, ਇੱਕ ਲੀਵਰ 'ਚ ਸੀ, ਲੀਵਰ ਫੈਟੀ ਸੀਗਾ।
ਫਿਰ ਇਹਨਾਂ ਨੇ ਕੀ ਕੀਤਾ ਤੁਹਾਨੂੰ, ਡਾਕਟਰ ਸੁਰਿੰਦਰ ਜੀ ਨੇ?
ਇਹਨਾਂ ਨੇ ਦਵਾਈ ਦਿੱਤੀ ਬੂੰਦਾਂ ਵਾਲੀ, ਬਸ ਉਹਦੇ ਨਾਲ ਹੀ ਫਰਕ ਪੈ ਗਿਆ, ਲੀਵਰ ਨੂੰ ਫਰਕ ਪੈ ਗਿਆ।
ਕਿੰਨਾ ਕੀ ਫਰਕ ਮੰਨਦੇ ਹੋ?
ਜਾਣੀ ਮੈਂ ਤਾਂ ਹੁਣ ਠੀਕ ਆ ਅੱਗੇ ਨਾਲੋਂ ਬਹੁਤ।
ਬੂੰਦਾਂ ਕਿੰਨੇ ਟਾਈਮ ਲੈਂਦੇ ਹੋ ਤੁਸੀਂ?
ਦੋ ਟਾਈਮ ਲੈਂਦੇ।
ਦੋ ਟਾਈਮ ਨਾਲ ਹੀ ਕੰਮ ਕਰਤਾ।
ਹਾਂਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ ਕਾਸਿਫ ਫਾਰੂਕੀ। ਅੱਜ ਇੱਕ ਵਾਰ ਮੁੜ ਤੋਂ ਹਕੀਕਤ ਟੀਵੀ ਪੰਜਾਬੀ ਦਾ ਕਾਫਲਾ ਹੈ ਜਿਹੜਾ ਉਹ ਪਹੁੰਚਿਆ ਹੈ ਹੈਲਥ ਕੇਅਰ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਮੋਗਾ, ਜਿੱਥੇ ਇਸ ਵੇਲੇ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਹੋਰਾਂ ਦੇ ਜਿਹੜੇ ਨੁਸਖੇ ਨੇ, ਫਾਰਮੂਲੇ ਨੇ, ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੇ ਨੇ ਔਰ ਲੋਕ ਉਹਨਾਂ ਦਾ ਫਾਇਦਾ ਵੀ ਓਨਾ ਜ਼ਿਆਦਾ ਲੈ ਰਹੇ ਨੇ। ਧੰਨਵਾਦ ਦੇ ਫੋਨ ਡਾਕਟਰ ਸਾਹਿਬ ਨੂੰ ਵੀ ਬਹੁਤ ਆ ਰਹੇ ਨੇ। ਸਾਡੇ WhatsApp ਦੇ ਉੱਤੇ ਵੀ ਬੜੇ ਧੰਨਵਾਦੀ ਜਿਹੜੇ ਮੈਸੇਜ ਹੈਗੇ ਨੇ ਉਹ ਰਿਸੀਵ ਹੁੰਦੇ ਨੇ ਕਿ ਸਾਨੇ 2 ਦਿਨ ਡਾਕਟਰ ਸ਼ਰਮਾ ਜੀ ਦਾ ਨੁਸਖਾ ਫਾਰਮੂਲਾ ਇਸਤੇਮਾਲ ਕੀਤਾ, ਸਾਡੀ ਪ੍ਰੋਬਲਮ ਇਹ ਠੀਕ ਹੋ ਗਈ, ਉਹ ਠੀਕ ਹੋ ਗਈ। ਸਾਰਿਆਂ ਦਾ ਕਿਉਂਕਿ ਰਿਪਲਾਈ ਕਰਨਾ ਸਾਰਿਆਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਹੁੰਦਾ ਹੈ, ਇਸ ਲਈ ਮੈਂ ਵੀਡੀਓ ਦੇ ਜ਼ਰੀਏ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਆਪਣੀ ਆਪਣੀ ਫੀਡਬੈਕ ਦੇਣ ਵਾਸਤੇ। ਤੋ ਅੱਜ ਜਿਹੜਾ ਨੁਸਖਾ ਫਾਰਮੂਲਾ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਵਾਲੇ ਹਾਂ, ਜੇਕਰ ਤੁਹਾਨੂੰ ਥੋੜ੍ਹਾ ਜਿਹਾ ਤੁਰਨ ਵੇਲੇ ਸਾਹ ਚੜ੍ਹ ਜਾਂਦਾ ਹੈ, ਥੋੜ੍ਹੀ ਜਿਹੀ ਕਿਸੇ ਨਾਲ ਲੰਬੀ ਗੱਲ ਕਰ ਲੈਂਦੇ ਹੋ ਤਾਂ ਸਾਹ ਚੜ੍ਹ ਜਾਂਦਾ ਹੈ, ਹਰ ਵੇਲੇ ਸਾਹ ਚੜ੍ਹਿਆ ਰਹਿੰਦਾ ਹੈ, ਉੱਠਣ ਲੱਗੇ, ਬੈਠਣ ਲੱਗੇ, ਜਾਂ ਫਿਰ ਤੁਹਾਨੂੰ ਕ੍ਰੋਨਿਕਲ ਦਮਾ ਹੈ, ਇਹ ਨੁਸਖਾ, ਇਹ ਫਾਰਮੂਲਾ ਅੱਜ ਉਹਨਾਂ ਲੋਕਾਂ ਵਾਸਤੇ ਰਾਮਬਾਣ ਸਾਬਿਤ ਹੋਣ ਵਾਲਾ ਹੈ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ। ਡਾਕਟਰ ਸਾਹਿਬ, ਇੱਕ ਵਾਰ ਫਿਰ ਤੋਂ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਹਕੀਕਤ ਟੀਵੀ ਪੰਜਾਬੀ ਤੇ।
ਬਹੁਤ ਬਹੁਤ ਧੰਨਵਾਦ ਫਾਰੂਕੀ ਸਾਹਿਬ ਤੁਹਾਡਾ ਇੱਥੇ ਪਹੁੰਚਣ ਤੇ, ਤੇ ਸਾਰੇ ਦਰਸ਼ਕਾਂ ਦਾ ਜੀ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਤੁਹਾਨੂੰ ਅਸੀਂ ਅੱਜ ਦੇਣਾ ਹੈ, ਯਾਨੀ ਕਿ ਹਕੀਕਤ ਟੀਵੀ ਦੇ ਦਰਸ਼ਕਾਂ ਨੂੰ ਤੁਸੀਂ ਅੱਜ ਦੇਣਾ ਹੈ, ਤੇ ਉਹਦੇ ਨਾਲ ਸਾਹ ਦੀ, ਦਮੇ ਦੀ, ਸਾਹ ਨਾਲ ਸੰਬੰਧਿਤ, ਫੇਫੜੇ ਨਾਲ ਸੰਬੰਧਿਤ, ਰੇਸ਼ੇ ਨਾਲ ਸੰਬੰਧਿਤ ਮਤਲਬ ਪ੍ਰੋਬਲਮਸ ਨੇ ਜਿਹੜੀਆਂ ਉਹ ਹੱਥ ਬਣ ਜਾਣਗੀਆਂ ਤੁਹਾਨੂੰ।
ਬਿਲਕੁਲ, ਬਿਲਕੁਲ ਫਾਰੂਕੀ ਸਾਹਿਬ, ਅੱਜ ਜਿਹੜਾ ਆਪਾਂ ਨੁਸਖਾ ਦੇਣਾ ਹੈਗਾ, ਜਿਹਦਾ ਦੁਨੀਆ ਤੇ ਲੋਕ ਡਾਕਟਰ ਵੀ ਵੱਡੇ ਵੱਡੇ ਕਹਿ ਰਹੇ ਆ, ਆਪਣੇ ਸਿਆਣੇ ਬੁੱਧੀਜੀਵੀ ਵੀ ਕਹਿ ਰਹੇ ਆ ਵੀ ਇਸ ਚੀਜ਼ ਦਾ ਇਲਾਜ ਨਹੀਂ ਹੈਗਾ, ਉਸ ਚੀਜ਼ ਦਾ ਇਲਾਜ ਵੀ ਆਪਾਂ ਦੱਸਾਂਗੇ ਤੇ ਨੁਸਖਾ ਵੀ ਦੱਸਾਂਗੇ ਜਿਹੜਾ ਪੂਰਾ ਹੀ ਕਾਰਗਰ ਹੋਊਗਾ। ਅੱਜ ਆਪਾਂ ਗੱਲ ਕਰਾਂਗੇ ਦਮੇ ਦੀ, ਜਿਹੜਾ ਲੋਕ ਕਹਿ ਰਹੇ ਜੀ ਪੀੜ੍ਹੀ ਦਰ ਪੀੜ੍ਹੀ ਚੱਲਦਾ ਹੈ, ਠੀਕ ਨਹੀਂ ਹੋ ਸਕਦਾ, ਇਹ ਆ ਉਹ ਆ। ਜਿਹੜੇ ਘਰ ਦਮਾ ਦਾ ਮਰੀਜ਼ ਇੱਕ ਵਾਰੀ ਹੋ ਗਿਆ, ਅੱਗੇ ਬੱਚਿਆਂ ਨੂੰ ਹੋਊਗਾ, ਅੱਗੇ ਉਸ ਤੋਂ ਅੱਗੇ ਉਹਨਾਂ ਦੇ ਬੱਚਿਆਂ ਨੂੰ ਹੋਊਗਾ। ਉਹ ਸਾਰੀ ਚੈਨ ਅੱਜ ਤੋੜਾਂਗੇ ਆਪਾਂ ਤੇ ਸਾਰੇ ਜਿਹੜੇ ਭੁਲੇਖੇ ਦੂਰ ਕਰਾਂਗੇ।
ਕਿਆ ਬਾਤ ਹੈ। ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਅਸੀਂ ਗੱਲ ਸ਼ੁਰੂ ਕਰੀਏ, ਤੁਹਾਡਾ ਨੁਸਖਾ ਫਾਰਮੂਲਾ ਲੋਕਾਂ ਤੱਕ ਲੈ ਕੇ ਜਾਈਏ, ਸਾਨੂੰ ਇਹ ਦੱਸੋ, ਦਮਾ ਹੈ ਜਿਹੜਾ ਉਹ ਯਕਲਖਤ ਤਾਂ ਹੁੰਦਾ ਨਹੀਂ ਵੀ ਅਸੀਂ ਰਾਤ ਨੂੰ ਸੋਏ ਤੇ ਸਵੇਰੇ ਉੱਠੇ ਸਾਨੂੰ ਦਮਾ ਹੋ ਗਿਆ। ਅਲਾਮਤਾਂ ਕੀ ਹੁੰਦੀਆਂ ਨੇ ਦਮੇ ਦੀਆਂ? ਅਗਰ ਸਾਡੇ ਸਰੀਰ ਦੇ ਵਿੱਚ ਦਮੇ ਦੇ ਲੱਛਣ ਕੀ ਹੁੰਦੇ ਨੇ?
ਦਮਾ ਫਾਰੂਕੀ ਸਾਹਿਬ, ਇੱਕ ਤਾਂ ਸਭ ਤੋਂ ਵੱਡੀ ਜਿਹੜੀ ਪਹਿਲੀ ਪ੍ਰੋਬਲਮ ਆ ਜਾਂਦੀ ਹੈ, ਬੰਦੇ ਨੂੰ ਸਾਹ ਚੜ੍ਹਨਾ ਜਿਹੜਾ ਸ਼ੁਰੂ ਹੋ ਜਾਂਦਾ, ਥੋੜ੍ਹਾ ਤੁਰੋ, ਗੱਲ ਕਰਦਿਆਂ ਸਾਹ ਚੜ੍ਹ ਜਾਣਾ, ਜਾਂ ਜਿੱਦਾਂ ਗਲੇ 'ਚ ਜਲਣ ਹੋਣੀ, ਛਾਤੀ ਤੇ ਜਿੱਦਾਂ ਬਲਗਮ ਨਾਲ ਭਰ ਜਾਣੀ, ਬਾਹਰ ਨਾ ਨਿਕਲਣੀ, ਗਾੜ੍ਹੀ ਬਲਗਮ ਜਿਹਨੂੰ ਕਹਿ ਦਿੰਦੇ ਆ, ਜਿਹਨੂੰ ਥੁੱਕਿਆ ਨਾ ਜਾ ਸਕੇ, ਵਾਰ-ਵਾਰ ਜਿਹੜਾ ਹੈਗਾ, ਜਿਹੜਾ ਪੇਸ਼ੈਂਟ ਉਹਨੂੰ ਬਾਹਰ ਖਿੱਚ ਕੇ ਕੱਢਣ ਦੀ ਕੋਸ਼ਿਸ਼ ਕਰਦਾ, ਉਹ ਨਹੀਂ ਨਿਕਲਦਾ, ਅੰਦਰ ਜੰਮਿਆ ਰਹਿ ਜਾਂਦਾ। ਹਾਂ, ਸਗੋਂ ਜ਼ਖਮ ਹੋ ਜਾਂਦੇ ਆ, ਆਵਾਜ਼ ਨਾ ਨਿਕਲੇ। ਤੇ ਜਦੋਂ ਛਾਤੀ ਤੇ ਰੇਸ਼ਾ ਜੰਮ ਜਾਂਦਾ ਫਾਰੂਕੀ ਸਾਹਿਬ, ਤੇ ਉਦੋਂ ਬੰਦੇ ਨੂੰ ਹਾਰਟ ਬੀਟ ਵਧਣੀ ਸ਼ੁਰੂ ਹੋ ਜਾਂਦੀ ਹੈ, ਦਿਲ ਦੀ ਧੜਕਣ ਜਿਹੜੀ ਹੈਗੀ ਆ ਉਹ ਵੱਧਦੀ ਆ, ਦਿਲ ਕਮਜ਼ੋਰ ਹੋ ਜਾਂਦਾ, ਫੇਫੜਿਆਂ 'ਚ ਦਰਦ ਹੋਣਾ ਤੇ ਦਮੇ ਦੀਆਂ ਇਹ ਅਲਾਮਤਾਂ ਸਾਰੀਆਂ। ਤੇ ਜਿਹੜੇ ਬੰਦੇ ਨੇ ਜਾਂ ਆਪਣੇ ਲੇਡੀਜ਼ ਨੇ, ਜੈਂਟਸ ਨੇ ਜੇ ਦਮੇ ਨੂੰ ਜਾਂ ਰੇਸ਼ੇ ਨੂੰ ਨਾ ਸੰਭਾਲਿਆ, ਵੇਲੇ ਸਿਰ ਨਾ ਠੀਕ ਕੀਤਾ, ਉਹਨੂੰ ਕੰਨਾਂ ਦੀ ਬਿਮਾਰੀ ਤੋਂ ਕੋਈ ਵੀ ਨਹੀਂ ਬਚਾ ਸਕਦਾ।
ਅੱਛਾ, ਰੇਸ਼ਾ ਇੰਨਾ ਖਤਰਨਾਕ ਚੀਜ਼?
ਬਿਲਕੁਲ ਬਿਲਕੁਲ, ਉਹਨੂੰ ਕੰਨਾਂ ਦੀ ਵੀ ਪ੍ਰੋਬਲਮ ਹੋਊਗੀ, ਕੰਨਾਂ ਚੋਂ ਵੀ ਰੇਸ਼ਾ ਆਊਗਾ।
ਓਕੇ, ਜੀ ਜੀ ਜੀ। ਚਲੋ, ਇਹ ਤੁਸੀਂ ਦੇਖੋ, ਅੱਜ ਤੁਹਾਨੂੰ ਨੁਸਖਾ ਫਾਰਮੂਲਾ ਬੜਾ ਆਸਾਨ ਸਾਡੇ ਘਰ ਦੇ ਵਿੱਚ ਆਮ ਕਰਕੇ ਇਹ ਮਿਲ ਜਾਂਦਾ ਹੈ। ਹਲਦੀ ਰੱਖੀ ਹੈ ਡਾਕਟਰ ਸਾਹਿਬ ਨੇ, ਸ਼ਤਾਵਰ ਰੱਖਿਆ ਹੈ, ਔਰ ਇਹ ਕੀ ਚੀਜ਼ ਹੈ ਡਾਕਟਰ ਸਾਹਿਬ?
ਇਹ ਫਰੂਕੀ ਸਾਹਿਬ ਸ਼ਹਿਦ ਆ। ਸ਼ਹਿਦ ਨੂੰ ਆਪਾਂ ਇਹਦੇ ਵਿੱਚ ਇਸਤੇਮਾਲ ਕਰਾਂਗੇ, ਦਮੇ ਦੇ ਜਿਹੜੇ ਆਪਾਂ ਅੱਜ ਨੁਸਖਾ ਦੇਵਾਂਗੇ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਇਹ ਬਹੁਤ ਸਾਰੇ ਲੋਕ ਹੈਗੇ ਨੇ, ਬਹੁਤ ਦਵਾਈਆਂ, ਈਵਨ ਕਿ ਇਨਹੇਲਰ ਤੱਕ ਲੱਗੇ ਹੋਏ ਨੇ ਦਮੇ ਵਾਲਿਆਂ ਨੂੰ, ਪਰ ਤੁਸੀਂ ਕਹਿ ਰਹੇ ਹੋ ਕਿ ਅੱਜ ਜਿਹੜਾ ਹਲਦੀ ਵਾਲਾ, ਸ਼ਤਾਵਰ ਵਾਲਾ ਔਰ ਇਹ ਸ਼ਹਿਦ ਵਾਲਾ ਨੁਸਖਾ ਹੈ, ਉਹਨਾਂ ਦੇ ਇਨਹੇਲਰ ਵੀ ਛੁਡਾ ਦੇਗਾ ਥੋੜੇ ਦਿਨਾਂ 'ਚ?
ਬਿਲਕੁਲ ਬਿਲਕੁਲ, ਇਨਹੇਲਰ ਬੰਦ ਕਰਾਵਾਂਗੇ ਜੀ। ਕਿੰਨੇ ਸਾਲਾਂ ਤੋਂ ਚਾਹੇ ਪੇਸ਼ੈਂਟ ਲੈ ਰਿਹਾ, ਇਨਹੇਲਰ ਲੈ ਕੇ ਵੀ ਉਹਦਾ ਸਾਹ ਨਹੀਂ ਸੌਖਾ ਆ ਰਿਹਾ, ਉਹ ਸਾਰੀਆਂ ਚੀਜ਼ਾਂ ਤੋਂ ਛੁਟਕਾਰਾ ਦਵਾਵਾਂਗੇ ਆਪਾਂ। ਉਹਦੇ ਵਿੱਚ ਆਪਾਂ ਹਲਦੀ ਇਸਤੇਮਾਲ ਕੀਤੀ ਹੈ ਫਰੂਕੀ ਸਾਹਿਬ।
ਹਲਦੀ ਨਾਲ ਕੀ ਹੋਊਗਾ ਡਾਕਟਰ ਸਾਹਿਬ?
ਇਹ ਫਰੂਕੀ ਸਾਹਿਬ, ਇੱਕ ਤਾਂ ਦਰਸ਼ਕਾਂ ਦੀ ਜਾਣਕਾਰੀ ਲਈ ਦੇ ਲਈਏ, ਹਲਦੀ ਇਹ ਪੰਚਮ ਹਲਦੀ ਹੈ, ਜਿਹੜੀ ਆਪਣੀ ਹੈਲਥ ਕੇਅਰ ਦੇ ਆਪਾਂ ਨਾਮ ਤੇ ਪੰਚਮ ਹਲਦੀ ਆਪ ਬਣਵਾਈ ਹੋਈ ਹੈ, ਪੰਜ ਹਲਦੀਆਂ ਦਾ ਮਿਸ਼ਰਣ ਹੈ। ਦੂਸਰਾ ਹੈਗਾ ਸਤਾਵਰ, ਠੀਕ ਹੈ, ਤੀਸਰਾ ਹੈਗਾ ਸ਼ਹਿਦ। ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਨੁਸਖੇ 'ਚ ਇਸਤੇਮਾਲ ਕਰਾਂਗੇ।
ਠੀਕ ਹੈ। ਨਹੀਂ, ਮਤਲਬ ਮੇਰਾ ਸਵਾਲ ਇਹ ਸੀ ਡਾਕਟਰ ਸਾਹਿਬ ਵੀ ਜਿਹੜੀ ਹਲਦੀ ਹੈਗੀ ਹੈ, ਇਹ ਕਿਵੇਂ ਤਾਂ ਮੈਨੂੰ ਅਸੀਂ ਤਾਂ ਆਮ ਕਰਕੇ ਗੱਲ ਕਰਦੇ ਹਾਂ, ਮੋਟੇ-ਮੋਟੇ ਕੈਪਸੂਲ ਹੋ ਜਾਂਦੇ ਨੇ, ਅੱਜ ਕੱਲ੍ਹ ਤਾਂ ਇੰਜੈਕਸ਼ਨ ਵੀ ਲੱਗਣ ਲੱਗ ਗਏ ਦਮੇ ਵਾਲੇ ਜੀ।
ਹਾਂਜੀ ਹਾਂਜੀ ਫਰੂਕੀ ਸਾਹਿਬ, ਹਲਦੀ ਤਾਂ ਫਿਰ ਐਂਟੀ ਇਨਫਲੇਮੇਟਰੀ ਗੁਣ ਹੈ ਇਹਦੇ ਵਿੱਚ, ਐਂਟੀ ਆਕਸੀਡੈਂਟ ਹੁੰਦਾ ਵਾ। 100 ਗ੍ਰਾਮ ਹਲਦੀ ਜੇ ਗੱਲ ਕਰੀਏ, ਇਹਦੇ ਵਿੱਚ ਕੈਲਰੀ ਵੀ ਚੰਗੀ ਮਾਤਰਾ ਦੇ ਵਿੱਚ ਹੁੰਦੀ ਹੈ। ਬਾਕੀ ਇੱਕ ਹਲਦੀ ਇੱਕ ਐਂਟੀ ਐਲਰਜਿਕ ਵੀ ਮੰਨੀ ਗਈ ਆ, ਵੀ ਐਲਰਜੀ ਨੂੰ ਵੀ ਪੁਰਾਣੀ ਤੋਂ ਪੁਰਾਣੀ ਨੂੰ ਦੂਰ ਕਰਦੀ ਹੋਵੇ, ਸਹੀ ਹਲਦੀ ਪੂਰੀ ਪਿਓਰਟੀ ਦੇ ਵਿੱਚ ਹੋਵੇ। ਸ਼ਕਤੀਸ਼ਾਲੀ ਜਿਹੜਾ ਐਂਟੀ ਬੈਕਟੀਰੀਅਲ ਵੀ ਇੱਕ ਇਹਦੇ ਵਿੱਚ ਹੁੰਦੇ ਆ ਗੁਣ ਤੇ ਹਾਂਜੀ ਹਾਂਜੀ, ਪੁਰਾਣੀ ਤੋਂ ਪੁਰਾਣੀ ਇਨਫੈਕਸ਼ਨ ਨੂੰ ਇਹ ਦੂਰ ਕਰਨ ਵਿੱਚ ਸਮਰੱਥ ਹੈ। ਜਿੱਦਾਂ ਫੇਫੜਿਆਂ ਦੀ ਆਪਾਂ ਅੱਗੇ ਗੱਲ ਕੀਤੀ ਆ ਵੀ ਰੇਸ਼ਾ ਜੰਮ ਜਾਂਦਾ, ਇਨਫੈਕਸ਼ਨ ਹੋ ਜਾਂਦੀ, ਸੋਜ ਹੋ ਜਾਂਦੀ ਹੈ, ਉਹਨੂੰ ਵੀ ਹਲਦੀ ਦੂਰ ਕਰੂਗੀ।
ਤੇ ਫਿਰ ਸ਼ਤਾਵਰ ਜੀ?
ਸਤਾਵਰ ਦੇ ਵੀ ਫਰੂਕੀ ਸਾਹਿਬ ਇਹਦੇ ਵਿੱਚ ਕਾਫੀ ਫਾਇਦੇ ਨੇ। ਸਤਾਵਰ ਵੀ ਜਿਹੜਾ ਦਮੇ ਨੂੰ ਦੂਰ ਕਰਨ ਦੇ ਵਿੱਚ ਕਾਫੀ ਹੈਲਪਫੁਲ ਹੋਊਗਾ। ਸਤਾਵਰ ਵਿੱਚ ਕਾਫੀ ਤਰ੍ਹਾਂ ਦੇ ਜਿਹੜੇ ਤੱਤ ਹੈਗੇ ਨੇ ਜਿਹੜੇ ਇਨਫੈਕਸ਼ਨ ਫੇਫੜੇ ਦੂਰ ਕਰਦੇ, ਦਮੇ ਨੂੰ ਠੀਕ ਕਰਦੇ ਆ। ਇੱਕ ਇਹਦੇ ਵਿੱਚ ਮੇਨ ਜਿਹੜਾ ਇਨਗਰੀਡੀਅੰਟਸ ਪਾਇਆ ਜਾਂਦਾ, ਸਪੈਨਿਨ ਨਾਮ ਦਾ ਇੱਕ ਜਿਹੜਾ ਸਪੋਨਿਨ ਨਾਮ ਦਾ ਇਨਗਰੀਡੀਅੰਟਸ ਪਾਇਆ ਜਾਂਦਾ ਸਤਾਵਰ ਦੇ ਵਿੱਚ, ਜਿਹੜਾ ਦਮੇ ਵਿੱਚ ਫਾਇਦਾ ਕਰੂਗਾ ਆਪਾਂ ਨੂੰ।
ਸ਼ਤਾਵਰ।
ਹਾਂਜੀ।
ਅੱਛਾ, ਤੇ ਫਿਰ ਡਾਕਟਰ ਸਾਹਿਬ ਇਹ ਸ਼ਤਾਵਰ ਹੋ ਗਿਆ, ਤੇ ਇਹ ਸ਼ਹਿਦ ਫਿਰ ਇਹਦੇ ਮਾਮਲੇ, ਸ਼ਹਿਦ ਤੇ ਚਲੋ ਆਪਣੇ ਆਪ ਦੇ ਵਿੱਚ ਬਹੁਤ ਵਧੀਆ ਚੀਜ਼ ਹੈਗੀ ਹੈ, ਤੇ ਇਹਨਾਂ ਨੂੰ ਕਰਨਾ ਕਿਵੇਂ ਹੈ ਜੀ, ਇਹ ਵੀ ਅਸੀਂ ਤੁਹਾਡੇ ਕੋਲੋਂ ਪੁੱਛਾਂਗੇ। ਪਰ ਸਾਨੂੰ ਇਹ ਦੱਸੋ ਵੀ ਜਿਹੜੇ ਕ੍ਰੋਨਿਕਲ ਮਰੀਜ਼ ਹੋ ਜਾਂਦੇ ਨੇ, ਉਹਨਾਂ ਦਾ ਹੱਲ ਵੀ ਫਿਰ ਇਹਦੇ 'ਚ ਹੀ ਹੈ ਜਾਂ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਪੁਰਾਣਾ ਰੇਸ਼ਾ ਹੋਇਆ ਹੋਇਆ?
ਹਾਂਜੀ ਹਾਂਜੀ, ਇਹਦੇ ਨਾਲ ਹੱਲ ਤਕਰੀਬਨ 90% ਜਿਹੜਾ ਨੁਸਖੇ ਨਾਲ ਕਾਫੀ ਫਾਇਦਾ ਲਿਆ ਲੋਕਾਂ ਨੇ। ਅਸੀਂ ਅੱਜ ਤਾਂ ਤੁਹਾਡੇ ਕੈਮਰੇ ਮੂਹਰੇ ਦੱਸਿਆ ਵਾ, ਪਰ ਵੈਸੇ ਵੀ ਅਸੀਂ ਜਿਹੜੇ ਸਾਡੇ ਕੋਲ ਪੇਸ਼ੈਂਟ ਵਿਜ਼ਿਟ ਕਰ ਰਹੇ, ਅਸੀਂ ਉਹਨਾਂ ਨੂੰ ਵੈਸੇ ਵੀ ਨੁਸਖਾ ਲਿਖ ਕੇ ਦੇ ਦਿੰਦੇ ਵੀ ਤੁਸੀਂ ਜੇ ਕਿਸੇ ਨੂੰ ਖੰਘ ਆ, ਜ਼ੁਕਾਮ ਆ ਜਾਂ ਪੁਰਾਣਾ ਦਮਾ ਵਾ, ਤੁਸੀਂ ਇਹ ਯੂਜ਼ ਕਰੋ। ਜੇ ਫਿਰ ਵੀ ਕੋਈ ਪੇਸ਼ੈਂਟ ਨਹੀਂ ਠੀਕ ਹੋ ਸਕਦਾ, ਉਹਦੇ ਵਾਸਤੇ ਫਿਰ ਆਪਣੇ ਕੋਲੇ ਜਦੋਂ ਅਰਕ ਦੇ ਰੂਪ ਵਿੱਚ ਕਾਫੀ ਸਾਰੀਆਂ ਮੈਡੀਸਨ ਹੁੰਦੀਆਂ, ਹੱਲ 100% ਹੀ ਆਪਾਂ ਕਰਕੇ ਦੇਵਾਂਗੇ ਦਮੇ ਦਾ।
ਅੱਛਾ, ਸ਼ਹਿਦ ਦੇਸੀ ਲੈਣਾ ਜਿਹੜਾ ਤੁਸੀਂ ਬੋਟਲ ਦੇ ਵਿੱਚ ਕੱਢਿਆ ਜੀ?
ਹਾਂਜੀ ਹਾਂਜੀ, ਇਹ ਦੇਸੀ ਸ਼ਹਿਦ ਆ ਜੀ, ਬਿਲਕੁਲ ਦੇਸੀ ਆ, ਕਿਸੇ ਕੰਪਨੀ ਦਾ ਨਹੀਂ ਹੈਗਾ ਗਾ। ਅਸੀਂ ਦੇਸੀ ਸ਼ਹਿਦ ਹੀ ਮੰਗਾਉਣੇ ਜਿਨ੍ਹਾਂ ਦੇ ਵੱਡੇ ਵੱਡੇ ਫਾਰਮ ਨੇ ਜਾਂ ਉੱਥੋਂ ਸਾਡੇ ਕੋਲ ਸਪਲਾਈ ਹੁੰਦਾ। ਬਾਕੀ ਫਰੂਕੀ ਸਾਹਿਬ, ਸ਼ਹਿਦ ਤਾਂ ਜਿਹੜਾ ਆਪਦੇ ਆਪ ਦੇ ਵਿੱਚ ਹੀ ਇੱਕ ਬਹੁਤ ਤਾਕਤ ਦਾ ਸਰੋਤ ਵੀ ਮੰਨਿਆ ਜਾਂਦਾ। 3000 ਸਾਲ ਜੇ ਪਿਆ ਰਹੇ ਤਾਂ ਵੀ ਇਹ ਖਰਾਬ ਨਹੀਂ ਹੁੰਦਾ।
ਕਿੰਨਾ ਜੀ?
3000 ਸਾਲ ਵੀ ਜੇ ਪਿਆ ਰਵੇ ਸ਼ਹਿਦ ਖਰਾਬ ਨਹੀਂ ਹੁੰਦਾ, ਸਗੋਂ ਇਹਦੀ ਪਾਵਰ ਵੱਧਦੀ ਆ। ਹਾਂਜੀ ਹਾਂਜੀ।
ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਬੜੀ ਵੱਡੀ ਗੱਲ ਅੱਜ ਸਾਡੇ ਨਾਲ ਸਾਂਝੀ ਕੀਤੀ ਹੈ। ਡਾਕਟਰ ਸਾਹਿਬ ਦਾ ਕਹਿਣਾ ਕਿ ਜੇਕਰ ਸ਼ਹਿਦ ਨੂੰ ਸਟੋਰ ਕਰਕੇ ਰੱਖਿਆ ਜਾਵੇ ਤਾਂ 3000 ਸਾਲ ਵੀ ਇਹਨੂੰ ਕੁਝ ਨਹੀਂ ਹੁੰਦਾ। ਫਿਰ ਇਸ ਤਰ੍ਹਾਂ ਦਾ ਕੀ ਹੁੰਦਾ ਜੀ ਇਹਦੇ 'ਚ?
ਪਿਓਰਟੀ ਹੈ ਹੋਵੇ ਫਰੂਕੀ ਸਾਹਿਬ, ਜਿੱਦਾਂ ਹੁਣ ਆਪਾਂ ਕੋਈ ਹੁਣ ਕੰਪਨੀਆਂ ਉੱਪਰ ਲਿਖੀ ਜਾਂਦੀਆਂ 3 ਸਾਲ ਦੀ ਐਕਸਪਾਇਰੀ, ਉਹ 3 ਸਾਲ ਤੋਂ ਪਹਿਲਾਂ ਹੀ ਪਿਆ ਪਿਆ ਜੰਮ ਜਾਂਦਾ ਤੇ ਉਹ ਫਿਰ ਉਹਨੂੰ ਆਪਾਂ ਖਰਾਬ ਹੀ ਮੰਨਦੇ ਆ, ਪਰ ਉਹ ਖੰਡ ਹੁੰਦੀ ਮਿਕਸ ਉਹਦੇ ਵਿੱਚ ਜਿਹੜੀ ਥੱਲੇ ਆ ਜਾਂਦੀ ਆ। ਪਿਓਰ ਸ਼ਹਿਦ ਹੋਵੇ ਤਾਂ ਫਿਰ ਇਹ ਇੱਕ ਕੁਦਰਤੀ ਸਰੋਤ ਆ, ਇਹ ਕਿਸੇ ਕੰਪਨੀ ਨੇ ਤਾਂ ਬਣਾਇਆ ਨਹੀਂਗਾ। ਤੇ ਇਹਦੇ ਵਿੱਚ ਜਿੱਦਾਂ ਮੌਜੂਦ ਹੈ ਐਂਟੀਆਕਸੀਡੈਂਟ ਆ, vitamin B, phosphorus, sodium, zinc, ਸਾਰੇ ਬਹੁਤ ਜਿਹੜੀ ਭਰਪੂਰ ਮਾਤਰਾ ਵਿੱਚ ਇਹਦੇ ਪੋਸ਼ਕ ਤੱਤ ਪਾਏ ਜਾਂਦੇ ਆ। ਉਹ ਵੀ ਫੇਫੜਿਆਂ ਨੂੰ ਦੂਰ ਕਰਦੀ ਹੈ।
ਜੀ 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 ਅੱਛਾ, ਤੇ ਫਿਰ ਡਾਕਟਰ ਸਾਹਿਬ, ਜਿਹੜਾ ਅਸਥਮਾ ਹੈ, ਇਹ ਜਿਨ੍ਹਾਂ ਨੂੰ ਜਿਹੜੇ ਕਹਿੰਦੇ ਨੇ ਜੀ ਸਾਡੇ ਕੋਲੋਂ ਨਾ ਤਾਂ ਸ਼ਹਿਦ ਸਾਨੂੰ ਚੰਗਾ ਮਿਲਦਾ ਹੈ, ਨਾ ਸਾਨੂੰ ਹਲਦੀ 'ਚ ਕੁਆਲਿਟੀ ਮਿਲਦੀ ਹੈ, ਨਾ ਸਾਡੇ ਕੋਲ ਇੰਨਾ ਟਾਈਮ ਹੈ, ਫਿਰ ਉਹਨਾਂ ਦਾ ਹੱਲ ਤੁਸੀਂ ਕੀ ਕੀਤਾ ਹੋਇਆ ਜੀ?
ਹੱਲ ਫਰੂਕੀ ਸਾਹਿਬ ਉਹਨਾਂ ਦਾ ਆਪਾਂ ਕੀਤਾ ਵਾ, ਤੁਹਾਨੂੰ ਅੱਗੇ ਵੀ ਆਪਣੇ ਜਿਹੜੇ ਹੈਗੇ ਕਾਫੀ ਸਾਰੇ ਪੇਸ਼ੈਂਟ ਨੇ ਰਿਵਿਊ ਦਿੱਤੇ। ਇੱਕ ਆਪਣੇ ਕੋਲੇ ਪੇਸ਼ੈਂਟ ਮੈਨੂੰ ਹੁਣ ਯਾਦ ਆ ਗਿਆ, ਤਰਨ ਤਾਰਨ ਤੋਂ ਆਇਆ ਸੀ, ਜਿਹੜਾ ਬਹੁਤ ਸੀਰੀਅਸ ਕੰਡੀਸ਼ਨ ਦੇ ਵਿੱਚ ਤਿੰਨ ਤਿੰਨ ਵਾਰੀ ਹਾਂ, ਜਿਨ੍ਹਾਂ ਨੇ ਆਪਣੇ ਸਰੋਪਾ ਪਾਇਆ ਸੀਗਾ।
ਪਾਉ ਪਾ ਕੇ ਗਿਆ ਸੀ।
ਉਹ ਤਾਂ ਮਤਲਬ ਕਿ ਮੈਂ ਉਹ ਸਭ ਤੋਂ ਜਿਹੜਾ ਕ੍ਰੋਨਿਕਲ ਪੇਸ਼ੈਂਟ ਉਹ ਮੈਂ ਅਟੈਂਡ ਕੀਤਾ ਫਰੂਕੀ ਸਾਹਿਬ, ਵੀ ਜਦੋਂ ਉਹਨਾਂ ਨੇ ਕਿਹਾ ਵੀ ਇਹ ਖਤਮ ਆ ਬਿਲਕੁਲ, ਇਹਦੇ ਆਕਸੀਜਨ ਲੈਵਲ ਜ਼ੀਰੋ ਹੋ ਜਾਂਦੀ ਫੇਫੜਿਆਂ ਦੇ ਵਿੱਚ, ਬੰਦ ਹੋ ਜਾਂਦਾ ਸਾਹ ਇਹਦਾ, ਉਹਨੂੰ ਤੁਸੀਂ ਠੀਕ ਕਰ ਸਕਦੇ ਹੋ। ਉਹ ਆਪਾਂ ਵੇਖ ਲਓ 2 ਤੋਂ 3 ਮਹੀਨੇ ਦੇ ਵਿੱਚ ਉਹ ਬਿਲਕੁਲ ਠੀਕ ਕਰਤਾ ਸੀਗਾ।
ਕੀ ਬਾਤ ਹੈ। ਅੱਛਾ, ਤੇ ਫਿਰ ਤੁਸੀਂ ਜਿਹੜਾ ਕਿਹਦੇ ਨਾਲ ਠੀਕ ਕੀਤਾ ਉਹਨਾਂ ਨੂੰ?
ਉਹਨਾਂ ਨੂੰ ਆਪਾਂ ਫਰੂਕੀ ਸਾਹਿਬ ਫਿਰ ਮੈਡੀਸਨ ਦਿੱਤੀਆਂ, ਜਿੱਦਾਂ ਵੀ ਆਪਣੇ ਕੋਲੇ ਹੁਣ ਆਪਾਂ ਅਸਥਮਾ ਦਵਾਈ ਜਿਹੜੀ ਹੈਗੀ ਆ, ਕਿਉਰ ਅਕਿਊਟ ਐਂਡ ਕ੍ਰੋਨਿਕਲ ਜਿਹੜਾ ਅਸਥਮਾ ਨੂੰ ਇਹ ਕਿੱਟ ਠੀਕ ਕਰਦੀ ਆ। ਇਹਦੇ ਵਿੱਚ ਜਿੱਦਾਂ ਦੇਖੋ ਚਾਰ ਮੈਡੀਸਨ ਹੁੰਦੀਆਂ ਵਾ, ਇਹ ਪਲਾਂਟ ਬੇਸਡ ਮੈਡੀਸਨ ਹੁੰਦੀਆਂ, ਜਾਣੀ ਆਪਾਂ ਕੋਈ ਕੈਮੀਕਲ ਤਾਂ ਯੂਜ਼ ਕਰਦੇ ਨਹੀਂਗੇ। ਇਹ ਚਾਰ ਮੈਡੀਸਨ ਹੈਗੀਆਂ ਤੇ 20-20 ਡ੍ਰੌਪ ਪਾਣੀ 'ਚ ਪਾ ਕੇ ਲੈਣੇ ਸਵੇਰੇ ਸ਼ਾਮ ਦੋ ਟਾਈਮ। ਤੇ ਪੰਪ ਹੀਲਰ ਫਰੂਕੀ ਸਾਹਿਬ, ਯਕੀਨ ਮੰਨ ਕੇ ਜਾਣਿਓ, ਪੰਪ ਹੀਲਰ ਚਾਹੇ ਕੋਈ 20 ਸਾਲ ਤੋਂ ਲੈ ਰਿਹਾ, 15 ਸਾਲ ਤੋਂ ਲੈ ਰਿਹਾ, 10 ਤੋਂ 15 ਦਿਨ ਦੇ ਵਿੱਚ ਵਿੱਚ ਮੈਨੂੰ ਫੋਨ ਆਇਆ ਵੀ ਸਾਨੂੰ ਪੰਪ ਹੀਲਰ ਦੀ ਲੋੜ ਨਹੀਂ ਹੈਗੀ। ਤੇ ਜਿਹੜਾ ਸਕੂਨ ਅਸੀਂ ਇਹ ਡ੍ਰੌਪਸ ਵਾਲੀ ਮੈਡੀਸਨ ਨਾਲ ਲਿਆ ਵਾ, ਸਾਹ ਸੌਖਾ ਆਇਆ ਵਾ, ਸਾਨੂੰ ਪੰਪ ਹੀਲਰ ਨਾਲ ਵੀ ਨਹੀਂ ਆਇਆ।
ਜੀ ਜੀ ਅੱਛਾ ਡਾਕਟਰ ਸਾਹਿਬ, ਫਿਰ ਜਿਹਨਾਂ ਨੂੰ ਨਜ਼ਲਾ, ਜ਼ੁਕਾਮ, ਖਾਂਸੀ ਵੀ ਰਹਿੰਦੀ ਹੈ ਜੀ, ਉਹਨਾਂ ਤੇ ਵੀ ਤੁਹਾਡਾ ਨੁਸਖਾ ਫਾਰਮੂਲਾ ਆ ਜਿਹੜਾ ਕੰਮ ਕਰੇਗਾ ਬੂੰਦਾਂ ਵਾਲਾ?
ਹਾਂਜੀ। ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਨਜ਼ਲਾ ਖੰਘ, ਜ਼ੁਕਾਮ, ਖਾਂਸੀ ਤੋਂ ਅਗਲੀ ਲਾਸਟ ਸਟੇਜ ਤੇ ਦਮਾ ਬਣ ਜਾਂਦਾ। ਦਮਾ ਤਾਂ ਆਪਾਂ ਲਾਸਟ ਸਟੇਜ ਤੇ ਚਲੇ ਜਾਂਦੇ ਆ। ਜਿਨ੍ਹਾਂ ਨੂੰ ਜਿੱਦਾਂ ਹੁਣ ਕੋਈ ਆਪਾਂ ਖੰਘ ਖਾਂਸੀ ਹੈਗੀ, ਆਪਾਂ ਨਹੀਂ ਸਾਂਭਦੇ, ਆਪਾਂ ਅੱਗੇ ਵੀ ਕਿਹਾ ਵੀ ਇਹਨੂੰ ਜਿਹੜੇ ਇਗਨੋਰ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਪੁਰਾਣਾ ਨਜ਼ਲਾ ਬਣ ਜਾਂਦਾ, ਬਾਅਦ ਚ ਕਾਲੀ ਖੰਘ ਬਣ ਜਾਂਦੀ ਹੈ। ਇਸ ਤੋਂ ਅਗਾਂਹ ਫਿਰ ਫੇਫੜਿਆਂ ਟੀਬੀ ਬਣ ਜਾਂਦੀ ਹੈ। ਫੇਫੜੇ ਟੀਬੀ ਬਣਨ ਤੋਂ ਬਾਅਦ ਫਿਰ ਫੇਫੜਿਆਂ ਦੇ ਵਿੱਚ ਜਿਹੜਾ ਹੈਗਾ ਖੂਨ ਦੀ ਸਪਲਾਈ ਘਟ ਜਾਂਦੀ ਹੈ। ਉਹ ਸਾਰੀਆਂ ਪਰੇਸ਼ਾਨੀਆਂ ਨੂੰ ਵੈਸੇ ਇਹ ਕਿੱਟ ਦੂਰ ਕਰੂਗੀ, ਪਰ ਜਿਹਨਾਂ ਨੂੰ ਨਾਲ ਖੰਘ ਆ ਰਹੀ ਹੈ, ਖੰਘ ਤੋਂ ਫਿਰ ਅਸੀਂ ਨਾਲ ਆ ਜਿੱਦਾਂ 1.5 ਚਮਚ ਸਿਰਪ ਐਡ ਕਰ ਦਿੰਦੇ ਆ। ਹਾਂਜੀ, ਇਹ 1.5 ਚਮਚ ਸਿਰਪ ਲੈਣਾ, ਫਿਰ ਇਦਾਂ ਇਹ 20-20 ਡ੍ਰੌਪ ਲੈਣੇ ਆ ਕਿੱਟ ਦੇ, ਤੇ 5 ਨੰਬਰ ਤੇ ਫਿਰ ਅਸੀਂ ਇਹ ਜਿਹੜਾ 1.5 ਚਮਚ ਸਿਰਪ ਲੈ ਲੈਣਾ ਵਾ, ਇਹਨੂੰ ਕੋਸੇ ਪਾਣੀ 'ਚ ਲੈਣਾ, ਨਾਲ ਦੀ ਨਾਲ ਰਾਹਤ ਦਵਾਊਗਾ। ਕਾਫੀ ਸਾਰੇ ਪੇਸ਼ੈਂਟ ਤੋਂ ਠੀਕ ਹੋਏ, ਜਿਹੜਾ ਹੈਗਾ ਇਹਨੇ ਫਾਇਦਾ ਕੀਤਾ ਵਾ, ਪੰਪ ਹੀਲਰ ਬੰਦ ਕਰਾਏ ਆ। ਤੁਹਾਡੇ ਕੈਮਰੇ ਤੇ ਜੇ ਕੋਈ ਸੁਣ ਰਿਹਾ ਹੁਣ ਵੀ, ਅਸੀਂ ਪੇਸ਼ੈਂਟ ਤਾਂ ਬਹੁਤ ਠੀਕ ਕੀਤੇ ਆ। ਕੋਈ ਪੇਸ਼ੈਂਟ ਆ ਜਾਵੇ, ਅਸੀਂ ਜਿਹੜੀ ਗੱਲ ਹੁਣ ਕਹਿ ਦਿੱਤੀ ਆ, ਉਦੋਂ ਵੀ ਕਵਾਂਗੇ ਤੇ ਕਰਕੇ ਵੀ ਦਿਖਾਵਾਂਗੇ। 15 ਦਿਨ ਦੇ ਵਿੱਚ ਪੰਪ ਹੀਲਰ ਬੰਦ ਹੋਏਗਾ, 100% ਮੇਰੀ ਗਾਰੰਟੀ ਹੈ ਫਰੂਕੀ ਸਾਹਿਬ।
ਅੱਛਾ, ਪਰ ਡਾਕਟਰ ਸਾਹਿਬ, ਤੁਸੀਂ ਇੱਕ ਹੋਰ ਗੱਲ ਕਹਿੰਦੇ ਸੀ ਵੀ ਤੁਹਾਡੇ ਕੋਲ ਇੱਕ ਇਸ ਤਰ੍ਹਾਂ ਦਾ ਨੁਸਖਾ, ਫਾਰਮੂਲਾ, ਛੋਟੀ ਜਿਹੀ ਤੁਸੀਂ ਉਹਦੇ 'ਚ ਪਾ ਕੇ ਰੱਖਿਆ ਹੋਇਆ ਸ਼ੀਸ਼ੀ 'ਚ, ਤੇ ਵੀ ਜੇਕਰ ਬਹੁਤ ਜ਼ਿਆਦਾ ਕਿਸੇ ਨੂੰ ਪ੍ਰੋਬਲਮ ਹੋਵੇ, ਯਕਦਮ ਪ੍ਰੋਬਲਮ ਹੋ ਜਾਵੇ, ਜਿਹਨੂੰ ਕੋਈ ਦਿੱਕਤ ਪਰੇਸ਼ਾਨੀ, ਮਤਲਬ ਪਾਸਟ ਦੇ ਵਿੱਚ ਕੁਝ ਨਹੀਂ ਸੀ, ਯਕਦਮ ਹੱਥੂ ਛੱਡ ਦਿੰਦਾ ਹੈ, ਆਪੇ ਤੋਂ ਬਾਹਰ ਹੋ ਜਾਂਦਾ ਹੈ, ਹਸਪੀਟਲ ਭਰਤੀ ਕਰਾਉਣੇ ਪੈਂਦੇ ਨੇ, ਜਾਂ ਖਾਂਸੀ ਇੱਕਦਮ ਛਿੜ ਗਈ, ਜਾਂ ਨਜ਼ਲਾ ਜ਼ੁਕਾਮ ਨਾਲ ਸਾਰਾ ਸਿਸਟਮ ਹੀ ਬਲੌਕ ਹੋ ਗਿਆ। ਤੁਸੀਂ ਕਹਿ ਰਹੇ ਵੀ ਤੁਹਾਡੇ ਕੋਲ ਉਹ ਦੋ ਬੂੰਦਾਂ ਕਿਹੜੀਆਂ ਨੇ ਵੀ ਜਿਹੜੇ ਜੀਭ ਤੇ ਰੱਖਣੀਆਂ ਨੇ?
ਹਾਂਜੀ, ਬਿਲਕੁਲ ਫਰੂਕੀ ਸਾਹਿਬ, ਉਹ ਕਈ ਵਾਰ ਫੋਨ ਤੇ ਸਾਨੂੰ ਪਹਿਲਾਂ ਵੀ ਪੇਸ਼ੈਂਟ ਪੁੱਛਦੇ ਆ ਵੀ ਸਾਡਾ ਪੇਸ਼ੈਂਟ ਜਿਹੜਾ ਬਹੁਤ ਜ਼ਿਆਦਾ ਢਿੱਲਾ ਵਾ, ਉਹਨੂੰ ਸਾਹ ਬਿਲਕੁਲ ਨਹੀਂ ਆ ਰਿਹਾ, ਵੀ ਦਮਾ ਜਿਹੜਾ ਹੈਗਾ ਲਾਸਟ ਸਟੇਜ ਤੇ ਚੱਲਿਆ ਗਿਆ ਵਾ, ਤੇ ਤੁਸੀਂ ਕੁਝ ਕਰ ਸਕਦੇ ਹੋ? ਮੈਂ ਕਿਹਾ ਕਰ ਸਕਦੇ, ਤੁਸੀਂ ਲੈ ਕੇ ਆਓ, ਕੋਈ ਗੱਲ ਨਹੀਂ। ਆਪਾਂ ਉਹਦੇ ਵਾਸਤੇ ਫਿਰ ਫਰੂਕੀ ਸਾਹਿਬ, ਤੁਸੀਂ ਆਫ the camera ਵੀ ਪੁੱਛਦੇ ਹੋ ਨਾ ਪਹਿਲਾਂ, ਜਦੋਂ ਆਪਾਂ ਕੋਈ ਨਾ ਕੋਈ ਨੁਸਖਾ ਦੇਣਾ ਹੁੰਦਾ ਜਾਂ ਨੁਸਖੇ ਤੋਂ ਬਾਹਰ ਵੀ ਤੁਸੀਂ ਪੁੱਛਦੇ ਵੀ ਤੁਹਾਡੀ ਕੋਈ ਮੈਡੀਸਨ ਕੰਮ ਕਰ ਸਕਦੀ ਕਿ ਨਹੀਂ ਕਰ ਸਕਦੀ। ਜੇ ਨਹੀਂ ਕਰ ਸਕਦੀ, ਫਿਰ ਆਪਾਂ ਵੀਡੀਓ ਨਾ ਕਰੀਏ, ਜੇ ਕਰ ਸਕਦੀ ਤਾਂ ਕਰੀਏ, ਵੀ ਕਿਸੇ ਨੂੰ ਐਵੇਂ ਗੁੰਮਰਾਹ ਨਾ ਕਰੀਏ ਦਰਸ਼ਕਾਂ ਨੂੰ। ਇਹ ਤਾਂ ਤੁਹਾਡਾ ਕਹਿਣਾ ਵੀ ਸਾਨੂੰ ਹੁੰਦਾ ਪਹਿਲਾਂ, ਫਿਰ ਅਸੀਂ ਤੁਹਾਨੂੰ ਦੱਸਦੇ ਵੀ ਆ ਵੀ ਹਾਂ ਆਪਾਂ ਕਰ ਸਕਦੇ, ਫਿਰ ਜਾਣਕਾਰੀ ਅੱਗੇ ਦਿੰਦੇ ਆ।
ਮਤਲਬ ਇਹ ਤੁਹਾਡਾ ਜਿਹੜੀ ਤੁਹਾਡੀ ਆਹ ਸ਼ੀਸ਼ੀ ਹੈਗੀ ਹੈ, ਚੈਲੰਜਿੰਗ ਸ਼ੀਸ਼ੀ ਹੈ।
ਬਿਲਕੁਲ ਬਿਲਕੁਲ, ਇਹ ਚੈਲੰਜਿੰਗ ਆ ਜੀ। ਵੱਡੇ ਵੱਡੇ ਹਸਪੀਟਲਾਂ ਦੇ ਵਿੱਚੋਂ ਜਿਹੜਾ ਕਹਿੰਦਾ ਵੀ ਆਕਸੀਜਨ ਲੈਵਲ ਡਾਕਟਰ ਕਹਿੰਦੇ ਨਹੀਂ ਪੂਰਾ ਹੋ ਸਕਦਾ, ਇਹਦੀ ਸਾਹ ਦੀ ਦਿੱਕਤ ਨਹੀਂ ਠੀਕ ਹੋ ਸਕਦੀ, ਇਹਨੂੰ ਐਡਮਿਟ ਕਰਨਾ ਪਊਗਾ, ਜਾਣੀ ਸੀਰੀਅਸ ਕੰਡੀਸ਼ਨ 'ਚ। ਫਿਰ ਫਰੂਕੀ ਸਾਹਿਬ, ਜਦੋਂ ਆ ਜਾਂਦਾ ਪੇਸ਼ੈਂਟ, ਉਹ ਕਹਿੰਦੇ ਵੀ ਹਾਂਜੀ, ਤੁਸੀਂ ਇਹਦਾ ਪਹਿਲਾਂ ਸਾਡਾ ਸਾਹ ਸੌਖਾ ਕਰੋ ਪੇਸ਼ੈਂਟ ਦਾ। ਫਿਰ ਅਸੀਂ ਫਰੂਕੀ ਸਾਹਿਬ ਇਹ ਮੈਡੀਸਨ ਜਿਹੜੀ ਹੈਗੀ ਨਾ, ਇਹਦੇ ਦੋ ਡ੍ਰੌਪ ਉਹਦੀ ਜੀਭ ਤੇ ਪਾ ਦੇਣੇ ਆ।
ਅੱਛਾ।
ਦੋ?
ਦੋ।
ਹਾਂਜੀ, ਦੋ ਡ੍ਰੌਪ ਇਹਦੇ ਜੀਭ ਤੇ ਪਾਉਣੇ ਆ। ਪੇਸ਼ੈਂਟ 5 ਤੋਂ 4 ਮਿੰਟ ਦੇ ਵਿੱਚ ਵਿੱਚ ਸਾਹ ਦੀ ਦਿੱਕਤ ਬਿਲਕੁਲ ਠੀਕ ਹੋ ਜਾਂਦੀ ਆ। ਨਾਲ ਦੀ ਨਾਲ ਪੇਸ਼ੈਂਟ ਨੂੰ ਸਾਹ ਸੌਖਾ ਆਉਣਾ ਸ਼ੁਰੂ ਹੋ ਜਾਂਦਾ। ਪਰ ਫਰੂਕੀ ਸਾਹਿਬ, ਇਹ ਇੰਨੀ ਪਾਵਰਫੁਲ ਮੈਡੀਸਨ ਆ, ਇਹ ਹਫਤੇ ਬਾਅਦ ਇਹਦੇ ਦੋ ਡ੍ਰੌਪ ਫਿਰ ਪਾਉਣੇ ਆ।
ਅੱਛਾ, ਮਤਲਬ ਹਫਤੇ 'ਚ ਸਿਰਫ ਇੱਕ ਵਾਰ ਇਸਤੇਮਾਲ ਕਰਨਾ ਇਹਦਾ?
ਹਾਂਜੀ, ਹਫਤੇ 'ਚ ਇੱਕ ਵਾਰੀ ਇਸਤੇਮਾਲ ਕਰਨਾ, ਦੋ ਡ੍ਰੌਪ ਹੀ ਪਾਉਣੇ ਜੇ ਤੇ।
ਜੀਭ ਤੇ ਪਾਉਣੇ ਆ। ਨਾਲ ਅਸੀਂ ਪੇਸ਼ੈਂਟ ਨੂੰ ਫਿਰ ਜਿਹੜੇ ਜ਼ਿਆਦਾ ਸੀਵੀਅਰ ਕੰਡੀਸ਼ਨ 'ਚ ਇਹ ਮੈਡੀਸਨ ਦੇ ਦੇਣੀ ਆ। ਇਹ ਤਾਂ 20-20 ਡ੍ਰੌਪ ਸਵੇਰੇ ਸ਼ਾਮ ਚੱਲਣੀ ਚੱਲਣੀ ਆ, ਨਾਲ ਸਿਰਪ ਵੀ ਚੱਲਣਾ ਡੇਢ ਡੇਢ ਚਮਚ। ਪਰ ਆਹ ਜਿਹੜੀ ਮੈਡੀਸਨ ਆ, ਫਿਰ ਹਫਤੇ ਬਾਅਦ ਉਹਨੂੰ ਦੱਸਣਾ ਸੀ ਵੀ ਨਿੱਕਾ ਡ੍ਰੌਪਰ ਦੇ ਦਿੰਨੇ ਆ। ਉਹਨੂੰ ਕਹਿਣਾ ਵੀ ਅਗਲੇ ਹਫਤੇ ਹੁਣ ਇਹਨੂੰ ਦੋ ਦੋ ਬੂੰਦਾਂ ਜੀਭ ਤੇ ਪਾਉਣੀਆਂ, ਹਫਤੇ ਹਫਤੇ ਬਾਅਦ ਪਾਈ ਜਾਣੀ, ਹਫਤਾ ਅਸਰ ਪੂਰਾ ਰੱਖਦੀ ਹੈ।
ਜੀ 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 ਅੱਛਾ, ਤੇ ਫਿਰ ਡਾਕਟਰ ਸਾਹਿਬ, ਹੁਣ ਆਖਰ ਦੇ ਵਿੱਚ ਜਿਹੜਾ ਨੁਸਖਾ ਫਾਰਮੂਲਾ ਤੁਸੀਂ ਅੱਜ ਬੇਸਿਕਲੀ ਜਿਸ ਚੀਜ਼ ਵਾਸਤੇ ਤੁਹਾਡੇ ਕੋਲ ਅਸੀਂ ਆਏ ਹਾਂ, ਤੁਸੀਂ ਕਹਿ ਰਹੇ ਬੜੇ ਅਸੀਂ ਕਹਿ ਲਈਏ ਕਿ ਕਰਾਮਾਤੀ ਜਿਹੜੇ ਇਹਦੇ ਰਿਜ਼ਲਟ ਹੈਗੇ ਨੇ, ਮਿਲਣੇ ਸ਼ੁਰੂ ਹੋ ਜਾਂਦੇ ਨੇ 4 ਜਾਂ 5 ਦਿਨਾਂ ਦੇ ਵਿੱਚ ਵਿੱਚ। ਇਹਦਾ ਇਸਤੇਮਾਲ ਕਿਵੇਂ ਕਰਨਾ ਹੈ ਔਰ ਇਹਨੂੰ ਇਨਟੇਕ ਕਿਵੇਂ ਕਰਨਾ ਹੈ?
ਹਾਂਜੀ, ਫਰੂਕੀ ਸਾਹਿਬ, ਆਪਾਂ ਦਰਸ਼ਕਾਂ ਦੀ ਜਾਣਕਾਰੀ ਲਈ ਸਾਹਮਣੇ ਦਿਖਾ ਦਿੰਨੇ ਆ। ਦੇਖੋ, ਆ ਜਿੱਦਾਂ ਇੱਕ ਚਮਚ ਜਿਹੜਾ ਹੈਗਾ ਵਾ ਆਪਾਂ ਸ਼ਹਿਦ ਦਾ ਪਾ ਲੈਣਾ। ਆਹ ਦੇਖੋ, ਇੱਕ ਚਮਚ ਭਰ ਕੇ।
ਅੱਛਾ, ਸ਼ਹਿਦ ਵੀ ਤੁਹਾਡਾ ਤਾਂ ਨਿਰਾਲਾ ਹੈ ਜੀ ਪੂਰਾ।
ਬਹੁਤ ਵਧੀਆ ਸ਼ਹਿਦ, ਦੇਖੋ, ਇਹ ਬਿਲਕੁਲ ਪਿਓਰ। ਇੱਕ ਚਮਚ ਸ਼ਹਿਦ ਦਾ ਪਾ ਲਿਆ।
ਠੀਕ ਹੈ।
ਲਓ ਜੀ ਫਰੂਕੀ ਸਾਹਿਬ, ਇੱਕ ਚਮਚ ਸ਼ਹਿਦ ਦਾ ਹੋ ਗਿਆ, ਠੀਕ ਹੈ। ਇਹਦੇ ਵਿੱਚ ਅੱਧਾ ਚਮਚ ਪਾਉਣਾ ਆਪਾਂ ਸ਼ਤਾਵਰ ਦਾ।
ਅੱਧਾ ਚਮਚਾ?
ਹਾਂਜੀ, ਆ ਦੇਖੋ।
ਠੀਕ ਹੈ।
ਇੰਨਾ ਕੁ।
ਠੀਕ ਹੈ ਜੀ।
ਹੋ ਗਿਆ।
ਠੀਕ ਹੈ ਜੀ, ਸ਼ਤਾਵਰ ਹੋ ਗਿਆ ਜੀ ਅੱਧਾ ਚਮਚਾ।
ਅੱਧਾ ਚਮਚ ਸ਼ਤਾਵਰ ਹੋ ਗਿਆ ਤੇ ਅੱਧਾ ਚਮਚ ਹਲਦੀ।
ਅੱਛਾ ਡਾਕਟਰ ਸਾਹਿਬ, ਜਿਹੜੀ ਤੁਸੀਂ ਤਾਂ ਹਲਦੀ ਪੰਜ ਰੰਗੀ ਤਿਆਰ ਕੀਤੀ ਹੋਈ ਹੈ, ਅਗਰ ਉਹ ਨਾ ਹਲਦੀ ਮਿਲੇ, ਆਮ ਹਲਦੀ ਦਾ ਇਸਤੇਮਾਲ ਕਰ ਸਕਦੇ ਹਾਂ?
ਹਾਂਜੀ, ਆਮ ਹਲਦੀ ਫਿਰ ਕਰ ਤਾਂ ਸਕਦੇ, ਪਰ ਫਿਰ ਦਰਸ਼ਕਾਂ ਦੀ ਜਾਣਕਾਰੀ ਲਈ ਕਹਿ ਦਿੰਦੇ ਵੀ ਅੰਬ ਹਲਦੀ, ਜਿਹੜਾ ਅੰਬ ਹਲਦੀ ਹੁੰਦੀ ਨਾ।
ਹਾਂਜੀ, ਅੰਬਾ ਹਲਦੀ।
ਹਾਂ, ਅੰਬਾ ਹਲਦੀ, ਉਹਨੂੰ ਯੂਜ਼ ਕੀਤਾ ਜਾਵੇ ਜੇ ਪੰਚਮ ਹਲਦੀ ਨਹੀਂ ਹੈਗੀ। ਵੈਸੇ ਤਾਂ ਆਹ ਵੇਖੋ, ਆਪਾਂ ਜਿਹੜੀ ਆਪਣੀ ਪੰਚਮ ਹਲਦੀ ਆ, ਹੈਲਥ ਕੇਅਰ ਦੇ ਨਾਮ ਤੇ ਹੈਗੀ ਆ, ਇਹ ਜਿਹੜੀ ਪੂਰੀ ਪਿਓਰਿਟੀ ਦੇ ਵਿੱਚ ਅਸੀਂ ਤਿਆਰ ਕਰਦੇ ਪੇਸ਼ੈਂਟ ਨੂੰ ਦੇਣ ਵਾਸਤੇ, ਇਹ ਯੂਜ਼ ਕੀਤੀ ਹੈ ਪੰਚਮ ਹਲਦੀ ਇਹਦੇ ਵਿੱਚ। ਤੇ ਬਾਕੀ ਜੇ ਨਹੀਂ ਮਿਲਦੀ ਤੇ ਫਿਰ ਅੰਬ ਹਲਦੀ ਤਾਂ ਆਮ ਪਸਾਰੀਆਂ ਕੋਲੋਂ ਮਿਲ ਜਾਂਦੀ ਆ, ਉਹ ਲੈ ਕੇ ਬਸ ਇੱਕ ਚਮਚਾ, ਦੇਖੋ ਜਿੱਦਾਂ ਸ਼ਹਿਦ ਦਾ ਪਾਇਆ ਆਪਾਂ, ਅੱਧਾ ਚਮਚ ਸ਼ਤਾਵਰ ਦਾ ਤੇ ਨਾਲ ਅੱਧਾ ਚਮਚਾ ਆਪਾਂ ਹਲਦੀ ਪਾਤੀ ਹੈ, ਪੰਚਮ ਹਲਦੀ। ਇਹਨੂੰ ਬਸ ਸਵੇਰੇ ਸ਼ਾਮ ਜਿਹੜਾ ਹੈਗਾ ਤਲੀ ਤੇ ਪਾ ਕੇ ਚੱਟਣਾ ਵਾ। ਆ ਦੇਖੋ ਫਰੂਕੀ ਸਾਹਿਬ, ਐਦਾਂ ਪਾ ਲੈਣਾ ਤੁਹਾਨੂੰ।
ਕੀ ਬਾਤ ਹੈ।
ਤੁਸੀਂ ਟੇਸਟ ਕਰਕੇ ਦੇਖੋ।
ਚਲੋ ਅਸੀਂ ਵੀ ਟੇਸਟ ਕਰਕੇ ਦੇਖਦੇ ਹਾਂ ਕਿਦਾਂ ਦਾ ਟੇਸਟ ਹੈਗਾ। ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਨੁਸਖਾ ਨਾਲ ਦੀ ਨਾਲ ਕੰਮ ਕਰੇਗਾ।
ਦੇਖੋ ਟੇਸਟ ਕਰਕੇ।
ਬਿਲਕੁਲ ਥੋੜਾ ਜਿਹਾ ਸੀ ਨੁਸਖਾ, ਇਹ ਫਿਰ ਸਾਰੀ ਐਂ ਚੱਟਣਾ ਜੀ ਇੱਕ ਵਾਰ 'ਚ ਤਾਂ ਔਖਾ ਹੋ ਜਾਊਗਾ।
ਹਾਂਜੀ, ਕੋਈ ਗੱਲ, ਦੋ ਵਾਰ ਚ ਚੱਟ ਲਓ ਜਿੱਦਾਂ ਕਿ ਵੈਸੇ। ਹਾਂਜੀ, ਬਿਲਕੁਲ ਹੌਲੀ ਹੌਲੀ ਕਰਕੇ ਆਰਾਮ ਨਾਲ ਚੱਟੋ, ਉੱਪਰੋਂ ਪਾਣੀ ਨਹੀਂ ਪੀਣਾ ਹੈਗਾ। ਤੇ ਜੇ ਅੱਧਾ ਘੰਟਾ ਉਹ ਤੋਂ ਜਦੋਂ ਆਪਾਂ ਇਹ ਨੁਸਖਾ ਲੈ ਲਿਆ ਤੇ ਅੱਧਾ ਘੰਟਾ ਫਿਰ ਫਰੂਕੀ ਸਾਹਿਬ ਕੁਝ ਨਹੀਂ ਖਾਣਾ ਪੀਣਾ ਹੈਗਾ, ਤੇ ਸਵੇਰੇ ਸ਼ਾਮ ਦੋ ਟਾਈਮ ਆਪਾਂ ਲੈ ਸਕਦੇ ਆ। ਪੁਰਾਣਾ ਪੁਰਾਣਾ ਦਮਾ, ਖੰਘ, ਖਾਂਸੀ ਨੂੰ ਇਹ ਦੂਰ ਕਰੂਗਾ।
ਡਾਕਟਰ ਸਾਹਿਬ, ਇਹ ਤਾਂ ਟੇਸਟ ਵੀ ਬੜਾ ਹੈ।
ਹਾਂਜੀ, ਬਹੁਤ ਟੇਸਟੀ। ਸਤਾਵਰ ਤਾਂ ਆਪਦੇ ਆਪ ਦੇ ਵਿੱਚ ਇੱਕ ਬੜੀ ਪਾਵਰਫੁਲ ਚੀਜ਼ ਹੁੰਦੀ ਹੈ, ਨਾਲੇ ਫਿਰ ਸ਼ਹਿਦ ਮਿੱਠਾ ਹੋ ਗਿਆ ਵਿੱਚ, ਚੱਟਣਾ ਵੀ ਸੌਖਾ, ਬੱਚੇ ਵੀ ਲੈ ਸਕਦੇ ਆ।
ਅੱਛਾ, ਬੱਚਿਆਂ ਨੂੰ ਵੀ ਦਿੱਤਾ ਜਾ ਸਕਦਾ?
ਹਾਂਜੀ, ਬੱਚਿਆਂ ਨੂੰ ਥੋੜੀ ਮਾਤਰਾ 'ਚ ਦੇਣਾ ਆਪਾਂ। ਜਿਹੜੇ ਛੋਟੇ ਬੱਚੇ ਆ, ਜਿਹੜੇ 10 ਸਾਲ ਤੋਂ ਛੋਟੇ ਬੱਚੇ ਆ, ਉਹਨਾਂ ਨੂੰ ਤਾਂ ਬਿਲਕੁਲ ਇੰਨਾ ਕੁ ਦੇਣਾ ਜਿੰਨਾ ਕੁ ਤੁਹਾਨੂੰ ਦਿੱਤਾ ਵਾ। ਤੇ ਜਿਹੜੇ 10 ਸਾਲ ਤੋਂ ਉੱਪਰ ਬੱਚੇ ਆ, ਉਹ ਫਿਰ ਇਹਦੀ ਹਾਫ ਡੋਜ਼ ਲੈ ਲੈਣੀ ਆ। ਜਿਹੜੇ 18 ਸਾਲ ਤੋਂ ਉੱਪਰ, ਫਿਰ ਇਹ ਪੂਰੀ ਡੋਜ਼ ਲੈ ਲੈਣੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰਾ ਨੁਸਖਾ ਫਾਰਮੂਲਾ ਦੇਣ ਵਾਸਤੇ। ਸੋ ਕੁਝ ਕੁ ਲੋਕ ਹੈਗੇ ਨੇ ਜਿਹੜੇ ਇੱਥੇ ਬੈਠੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕੀ ਦਿੱਕਤਾਂ ਪਰੇਸ਼ਾਨੀਆਂ ਉਹ ਲੈ ਕੇ ਆਏ ਸੀ ਤੇ ਫਿਰ ਡਾਕਟਰ ਸੁਰਿੰਦਰ ਜੀ ਦੇ ਜਿਹੜੇ ਨੁਸਖਿਆਂ ਨਾਲ, ਫਾਰਮੂਲਿਆਂ ਨਾਲ, ਬੂੰਦਾਂ ਨਾਲ ਉਹਨਾਂ ਨੂੰ ਕਿੰਨਾ ਕੁ ਫਰਕ ਪਿਆ। ਸਾਡੇ ਮਾਤਾ ਜੀ ਨੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਤੁਹਾਡਾ?
ਗੁਰਮੀਤ ਕੌਰ।
ਅੱਛਾ, ਕਿੱਥੋਂ ਆਏ ਹੋ?
ਕੋਠਿਆਂ ਜਗਰਾਉਂ ਕੋਲੋਂ।
ਅੱਛਾ, ਜਗਰਾਉਂ ਕੋਲੋਂ ਆਏ ਹੋ। ਤੇ ਇੱਥੇ ਕਿਵੇਂ ਫਿਰ ਮਾਤਾ ਜੀ?
ਉਹ ਤੁਹਾਡੀ ਦੇਖ ਕੇ ਵੀਡੀਓ।
ਅੱਛਾ, ਕੀ ਪ੍ਰੋਬਲਮ ਸੀ ਤੁਹਾਨੂੰ?
ਗੋਡੇ ਵੀ ਦੁਖਦੇ ਸੀ, ਮੋਢੇ ਵੀ, ਇੱਕ ਲੀਵਰ 'ਚ ਸੀ, ਲੀਵਰ ਫੈਟੀ ਸੀਗਾ।
ਅੱਛਾ, ਗੋਡੇ, ਮੋਢੇ ਤੇ ਲੀਵਰ ਫੈਟੀ।
ਹਾਂਜੀ।
ਅੱਛਾ, ਫਿਰ ਕਿੰਨੇ ਟਾਈਮ ਤੋਂ ਪ੍ਰੋਬਲਮ ਸੀ?
ਵਾਹਵਾ ਚਿਰ ਸੀ, ਕਈ ਸਾਲ ਹੋ ਗਏ।
ਅੱਛਾ, ਕਈ ਸਾਲ ਹੋ ਗਏ।
ਹਾਂਜੀ।
ਤੇ ਫਿਰ ਦਵਾਈ ਦਵਾਈ ਖਾਧੀ ਹੋਣੀ ਹੈ ਕੀਤਾ?
ਹਾਂਜੀ, ਦਵਾਈ ਖਾਧੀ ਹੈ, ਦਵਾਈ ਦਾ ਫਰਕ ਨਹੀਂ ਪੈਂਦਾ। ਦਵਾਈ ਅੰਗਰੇਜ਼ੀ ਖਾਣੀ ਹੁੰਦੀ ਉਹਨੂੰ।
ਮਤਲਬ ਇੰਨੀਆਂ ਦਵਾਈਆਂ ਖਾ ਗਏ?
ਹਾਂਜੀ।
ਬੱਲੇ ਬੱਲੇ ਬੱਲੇ। ਤੇ ਫਿਰ ਜਦੋਂ ਤੁਸੀਂ ਦਵਾਈ ਖਾ ਲੈਂਦੇ ਸੀ, ਉਹ ਤਾਂ ਹੁੰਦਾ ਵੀ ਉਨੇ ਕੁ ਦੇਰ ਫਰਕ ਹੈਗਾ, ਉਸ ਤੋਂ ਬਾਅਦ ਫਿਰ ਉਹੀ ਕੁਝ।
ਹਾਂਜੀ।
ਅੱਛਾ, ਤੇ ਫਿਰ ਇਹਨਾਂ ਨੇ ਕੀ ਕੀਤਾ ਤੁਹਾਨੂੰ ਡਾਕਟਰ ਸੁਰਿੰਦਰ ਜੀ ਨੇ?
ਇਹਨਾਂ ਨੇ ਦਵਾਈ ਦਿੱਤੀ ਬੂੰਦਾਂ ਵਾਲੀ, ਬਸ ਉਹਨਾਂ ਹੀ ਫਰਕ ਪੈ ਗਿਆ, ਲੀਵਰ ਨੂੰ ਫਰਕ ਪੈ ਗਿਆ।
ਕਿੰਨਾ ਕੀ ਫਰਕ ਮੰਨਦੇ ਹੋ?
ਜਾਣੀ ਮੈਂ ਤਾਂ ਹੁਣ ਠੀਕ ਆ ਅੱਗੇ ਨਾਲੋਂ ਬਹੁਤ।
ਅੱਛਾ, ਪਹਿਲਾਂ ਕੀ ਹੁੰਦਾ ਸੀ?
ਪਹਿਲਾਂ ਰੋਟੀ ਨਹੀਂ ਹਾਜ਼ਮ ਹੁੰਦੀ ਸੀਗੀ ਤੇ ਇੱਥੇ ਆਫਰਿਆ ਰਹਿੰਦਾ ਸੀ ਪੇਟ ਸਾਰਾ।
ਮਤਲਬ ਥੋੜੀ ਜਿਹੀ ਤੁਸੀਂ ਕੁਝ ਖਾਂਦੇ ਹੋਵੋਗੇ, ਉਹ ਨਾਲ ਦੀ ਨਾਲ ਅਫਾਰਾ ਸਟਾਈਲ ਚ ਆ ਜਾਂਦਾ ਸੀ।
ਹਾਂਜੀ।
ਓਕੇ। ਤੇ ਫਿਰ ਇਹ ਬੂੰਦਾ ਕਿੰਨੇ ਟਾਈਮ ਲੈਂਦੇ ਹੋ ਤੁਸੀਂ?
ਦੋ ਟਾਈਮ ਲੈਂਦੇ ਹਾਂ।
ਦੋ ਟਾਈਮ ਨਾਲ ਹੀ ਕੰਮ ਕਰਤਾ?
ਹਾਂਜੀ।
ਅੱਛਾ, ਪਹਿਲਾਂ ਕਦੇ ਇਸ ਤਰ੍ਹਾਂ ਬੂੰਦਾਂ ਵਾਲੀ ਮੈਡੀਸਨ ਲਈ ਸੀ ਕਿਤੋਂ?
ਨਹੀਂ ਲਈ ਸੀ, ਉਹ ਵੀ ਹੁਣ ਕਰਿਆ ਨਹੀਂ ਕੰਮ ਇਹਨਾਂ ਨੇ।
ਅੱਛਾ, ਪਰ ਇਹਨਾਂ ਨੇ ਕਰ ਗਏ, ਇਹ ਕੰਮ ਕਰ ਗਏ।
ਹਾਂਜੀ, ਫਰਕ ਪੈ ਗਿਆ ਨਾ।
ਜੀ। ਸੋ ਤੁਸੀਂ ਦੇਖੋ, ਮਾਤਾ ਜੀ ਦਾ ਕਹਿਣਾ ਹੈ ਕਿ ਗੋਡੇ ਦਰਦ ਕਰਦੇ ਸੀ, ਮੋਢੇ ਦਰਦ ਕਰਦੇ ਸੀ ਔਰ ਫੈਟੀ ਲੀਵਰ ਸੀ। ਹੁਣ ਇਹਨਾਂ ਨੂੰ 10-15 ਦਿਨਾਂ 'ਚ ਕਾਫੀ ਰਾਹਤ ਹੈ। ਮਾਤਾ ਜੀ, ਬਹੁਤ ਲੰਮਾ ਤਜਰਬਾ ਤੁਹਾਡਾ ਹੋ ਗਿਆ, ਤੁਸੀਂ ਕਹਿ ਰਹੇ ਹੋ ਵਾਹਵਾ ਚਿਰ ਦੀ ਇਹ ਪ੍ਰੋਬਲਮ ਹੈਗੀ ਹੈ। ਤੁਹਾਡੇ ਹਾਣ ਦੀਆਂ ਸਾਡੀਆਂ ਮਾਵਾਂ ਜਿਹੜੇ ਇਸ ਵੇਲੇ ਤੁਹਾਨੂੰ ਦੇਖ ਰਹੀਆਂ ਨੇ, ਤੁਸੀਂ ਵੀ ਵੀਡੀਓ ਦੇਖ ਕੇ ਆਏ ਸੀ, ਉਹਨਾਂ ਨੂੰ ਕੀ ਕਹੋਗੇ?
ਅਸੀਂ ਕਹਿੰਦੇ ਵੀ ਦਵਾਈ ਲਓ, ਬਸ ਠੀਕ ਆ। ਹਾਂਜੀ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਬਾਪੂ ਜੀ ਵੀ ਨੇ ਜਿਹੜੇ ਹਮੇਸ਼ਾ ਇਹਨਾਂ ਦੇ ਨਾਲ ਰਹੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਉਹਨਾਂ ਕੋਲੋਂ ਸਮਝਾਂਗੇ ਅਸਲ ਪ੍ਰੋਬਲਮ ਸਾਡੀ ਮਾਂ ਨੂੰ ਕੀ ਸੀ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਕਿੱਥੇ ਕਿੱਥੇ ਲੈ ਕੇ ਗਏ ਫਿਰ? ਡਾਕਟਰ ਦਾ ਨਾਮ ਤਾਂ ਲਿਓ, ਸ਼ਹਿਰ ਦਾ ਨਾਮ ਗਿਣਾ ਦਿਓ।
ਅਸੀਂ ਲੁਧਿਆਣੇ, ਜਗਰਾਉਂ।
ਅੱਛਾ ਜੀ।
ਤੇ ਰਾਏਕੋਟ, ਹਲਵਾਰਾ ਹਲਵਾਰਾ, ਕੋਈ ਜਾਣੀ ਡਾਕਟਰ ਜਿੰਨੇ ਕੁ ਨੇੜੇ ਤੇੜੇ ਸੀਗੇ ਵਧੀਆ ਆਪਦੇ ਆਪ ਚ।
ਟੌਪ ਕਲਾਸ ਦੇ।
ਹਾਂ।
ਅੱਛਾ ਜੀ।
ਮਲੇਰਕੋਟਲੇ ਵੀ ਗਏ ਸੀ।
ਅੱਛਾ।
ਜੇ ਦਵਾਈ ਖਾ ਲਈ 5-7 ਦਿਨ, ਉਦੋਂ ਬਾਅਦ ਨੁਕਸਾਨ ਹੀ ਨੁਕਸਾਨ ਆ।
ਨੁਕਸਾਨ ਜ਼ਿਆਦਾ ਹੋਇਆ।
ਹਾਂਜੀ।
ਅੱਛਾ, ਤੇ ਪ੍ਰੋਬਲਮ ਸ਼ੁਰੂ ਕਿੱਦੇ ਹੋਈ ਸੀ? ਮਾਂ ਜੀ ਨੂੰ ਤਾਂ ਕਹਿੰਦੇ ਵੀ ਵਾਹਵਾ ਟਾਈਮ ਹੋ ਗਿਆ।
ਸ਼ੁਰੂ ਤਾਂ ਇਹਨਾਂ ਨੂੰ 2017 ਦੇ ਵਿੱਚ ਟੀਕਾ ਰਿਐਕਸ਼ਨ ਕਰ ਗਿਆ ਸੀ।
ਅੱਛਾ।
ਉਹਦੇ ਨਾਲ ਵੀਕਨੈਸ ਹੋ ਗਈ ਸਾਰੀਆਂ ਨਾੜਾਂ ਨੂੰ। ਬਸ ਦਵਾਈ ਅੰਗਰੇਜ਼ੀ ਕੋਈ ਥੋੜਾ ਚਿਰ ਖਾ ਲਈ, ਉਦੋਂ ਬਾਅਦ ਚ ਉਹਨੇ ਨੁਕਸਾਨ ਹੀ ਕਰਦੀ ਸੀ।
ਹੂੰ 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 ਠੀਕ ਹੈ, ਠੀਕ ਹੈ। ਤੇ ਫਿਰ ਹੁਣ ਫਿਰ ਪ੍ਰੋਬਲਮ ਜਦੋਂ ਟੀਕਾ ਲੱਗਿਆ, ਪ੍ਰੋਬਲਮ ਕੀ ਕੀ ਆਈ?
ਉਹ ਤਾਂ ਇੱਕਦਮ ਹੀ ਡੈਡ ਵਾਲਾ ਕੰਮ ਹੀ ਸੀਗਾ ਜਮਾਂ, ਬੀਪੀ ਸਭ ਕੁਝ ਲੋ ਹੋ ਗਿਆ ਸੀ ਇੱਕ ਵਾਰੀ।
ਟੀਕਾ ਲਾਉਂਦੇ ਸਾਰ?
ਟੀਕਾ ਲਾਉਣ ਸਾਰੀ।
ਅੱਛਾ, ਤੇ ਫਿਰ ਹੁਣ ਕਿੰਨੀ ਕੁ ਫਰਕ ਹੈਗਾ? ਉਸ ਤੋਂ ਬਾਅਦ ਫਿਰ ਇਹ ਪ੍ਰੋਬਲਮ ਉਸ ਤੋਂ ਬਾਅਦ ਆਈਆਂ 2017 ਤੋਂ?
ਉਸ ਤੋਂ ਬਾਅਦ ਚ ਹੀ ਆਇਆ ਸਾਰਾ ਕੁਛ, ਸਾਰੀ ਵੀਕਨੈਸ ਹੋ ਗਈ ਨਾੜਾਂ ਨੂੰ।
ਜੀ। ਅੱਛਾ, ਤੇ ਫਿਰ ਹੁਣ ਕਿੰਨਾ ਕੁ ਫਰਕ ਮੰਨਦੇ ਹੋ ਤੁਸੀਂ ਮਾਤਾ ਨੂੰ?
ਹੁਣ ਜਾਣੀ ਹੈਗਾ 10% ਕੁ।
ਮਤਲਬ 2017 ਤੇ ਅੱਜ 2025 ਹੈ, 5 ਤੇ 3, 8 ਸਾਲ ਦੇ ਵਿੱਚ 15 ਕੁ ਦਿਨਾਂ 'ਚ 8 ਸਾਲ ਦੀ ਪ੍ਰੋਬਲਮ ਜਿਹੜੀ ਅਸੀਂ ਮੰਨਦੇ ਹਾਂ ਤੇ 10 ਕੁ ਪਰਸੈਂਟ ਫਰਕ ਪੈ ਗਿਆ।
10% ਫਰਕ ਆ।
ਕਿਆ ਬਾਤ ਹੈ, ਕਿਆ ਬਾਤ ਹੈ। ਜੀ ਜੀ, ਚਲੋ ਬਾਪੂ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਕੁਝ ਕੁ ਹੋਰ ਲੋਕ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕੀ ਕੀ ਦਿੱਕਤ, ਕੀ ਕੀ ਪਰੇਸ਼ਾਨੀ ਉਹ ਇੱਥੇ ਲੈ ਕੇ ਆਏ ਨੇ। ਪਹਿਲਾਂ ਇੱਕ ਮਾਤਾ ਜੀ ਨੇ, ਉਹਨਾਂ ਨਾਲ ਅਸੀਂ ਤੁਹਾਡੀ ਗੱਲਬਾਤ ਕਰਵਾਈ ਹੈ ਤੇ ਸਾਡੇ ਭਾਈ ਸਾਹਿਬ ਨੇ ਇੱਕ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕੀ ਦਿੱਕਤ ਹੈ, ਪਰੇਸ਼ਾਨੀ ਉਹ ਲੈ ਕੇ ਆਏ ਸੀ ਤੇ ਹੁਣ ਕਿੰਨਾ ਕੁ ਉਹਨਾਂ ਨੂੰ ਬੂੰਦਾਂ ਨਾਲ ਉਹਨਾਂ ਨੂੰ ਫਰਕ ਪਿਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਂ ਹੈ ਤੁਹਾਡਾ?
ਰਾਜ ਕੁਮਾਰ ਜੀ।
ਅੱਛਾ, ਕਿੱਥੋਂ ਆਏ ਹੋ?
ਕੋਠੀ ਸਿੰਘਾਂ ਤੋਂ ਜੀ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਸਰ ਜੀ, ਮੇਰੇ ਦੋਨੇ ਗੋਡੇ ਜਦੋਂ ਤੁਰਦਾ ਸੀ ਟਕ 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 ਕਰਦੇ ਸੀ ਜੀ।
ਅੱਛਾ, ਘੜੀ ਵਾਂਗੂ?
ਘੜੀ ਵਾਂਗੂ ਜੀ। ਹੁਣ ਇਹਨਾਂ ਨੂੰ ਪਹਿਲੀ ਦਵਾਈ ਲਈ ਆ, ਬਿਲਕੁਲ ਓਕੇ ਆ, ਹੁਣ ਕੋਈ ਪ੍ਰੋਬਲਮ ਨਹੀਂ।
ਕੜਕੜ ਹਟ ਗਈ?
ਹੁਣ ਕੜਕੜ ਆ ਗਈ ਬਿਲਕੁਲ ਜੀ।
ਦਰਦ ਵੀ ਹੁੰਦਾ ਸੀ?
ਦਰਦ ਵੀ, ਮੋਢੇ ਵੀ, ਸ਼ੋਲਡਰ ਸਾਰੇ ਦਰਦ ਕਰਦੇ ਸੀ ਜੀ।
ਅੱਛਾ।
ਹੁਣ ਬਿਲਕੁਲ ਓਕੇ ਆ।
ਤੇ ਕੀ
ਦਵਾਈ ਨਾਲ ਵਾਲਾਂ ਦਾ ਫਰਕ ਪੈ ਗਿਆ, ਮੇਰੇ ਵਾਲਾਂ ਦਾ ਫਰਕ ਪੈ ਗਿਆ।
ਉਹ ਮਤਲਬ ਤੁਸੀਂ ਲੈ ਕੇ ਗੋਡਿਆਂ ਵਾਸਤੇ ਗਏ ਸੀ?
ਗਈ ਗੋਡਿਆਂ ਵਾਸਤੇ।
ਵਾਲਾਂ ਨਾਲ ਕੀ ਫਰਕ ਪਿਆ?
ਵਾਲ ਮੇਰੇ ਤੋਂ ਸੱਚ ਝੜਦੇ, ਵਾਲ ਤੋਂ ਆਉਣ ਲੱਗ ਪਏ ਆ, ਦੇਖੋ ਜੀ। ਅੱਧੇ ਕੁ ਵਾਰ ਜੀ, ਤੇ ਮੇਰੇ ਵਾਲ ਵੀ ਆਉਣ ਲੱਗ ਪਏ ਜੀ।
ਅੱਛਾ, ਮਤਲਬ ਜਿੱਥੇ ਜਿੱਥੇ ਮਤਲਬ ਥੋੜੀ ਬਹੁਤ ਭੂਰ ਜਿਹੀ ਹੈਗੀ
ਹਾਂ, ਉਹ ਵੀ ਉੱਠ ਪਈ ਜੀ। ਹਾਂਜੀ।
ਜੀ। ਅੱਛਾ, ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ ਇਸ ਵੇਲੇ, ਉਹਨਾਂ ਨੂੰ ਕੀ ਕਹੋਗੇ?
ਮੈਂ ਨਾ ਕਹਿੰਦਾ ਵੀ ਇਹਨਾਂ ਕੋਲ ਆਓ, ਇੱਕ ਵਾਰੀ ਆ ਕੇ ਦੇਖੋ, ਦਵਾਈ ਲਓ। ਦਵਾਈ ਚਲੋ ਮੈਂ ਕੰਮ ਕਰਦਾ ਸੀ ਕੇਬਲ ਦਾ, ਜਦੋਂ ਮੈਂ ਚੜ੍ਹਦਾ ਸੀ ਮੇਰੇ ਤੋਂ ਚੜ੍ਹਿਆ ਜਾਂਦਾ ਹੀ ਕੋਈ ਨਹੀਂ ਸੀ। ਹੁਣ ਮੈਂ ਉਵੇਂ ਹਾਂਜੀ, ਹਾਂਜੀ, ਕੇਬਲ ਦਾ ਕੰਮ ਸੀ।
ਕੋਠੀ ਸਿੰਘਾਂ ਕੇਬਲ ਦਾ ਕੰਮ ਹੈ ਤੁਹਾਡਾ? ਉਹ ਤਾਂ ਫਿਰ ਪੌੜੀ ਲਾਉਣੀ ਪੈਂਦੀ ਹੈ।
ਜੀ, ਹੁਣ ਬਿਲਕੁਲ ਓਕੇ ਜੀ। ਅੱਛਾ। ਕੋਈ ਦਿੱਕਤ ਨਹੀਂ ਆ, ਉਵੇਂ ਅੱਗੇ ਭੱਜਿਆ ਫਿਰਦਾ ਜੀ।
ਜੀ ਜੀ ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਇੱਕ ਸਾਡਾ ਯੰਗ ਬ੍ਰਦਰ ਹੈਗਾ ਇੱਥੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਕੀ ਦਿੱਕਤ ਲੈ ਕੇ ਆਏ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਦਲੇਰ ਸਿੰਘ ਜੀ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਗਗੜਾ ਜੀ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਸਰ, ਮੈਨੂੰ ਨਾ ਮਤਲਬ ਸਾਹ ਚੜ੍ਹਨ ਦੀ ਦਿੱਕਤ ਬੜੀ ਆਉਂਦੀ ਸੀ। ਅੱਛਾ। ਜਿਵੇਂ ਮੰਨ ਲਓ ਸਲੂਨ ਹੈ ਮੇਰਾ ਵੀ, ਖੜ੍ਹੇ ਖੜ੍ਹੇ ਸਾਹ ਚੜ੍ਹ ਜਾਣਾ, ਪੌੜੀਆਂ ਚੜ੍ਹਨਾ ਤਾਂ। ਠੀਕ ਹੈ, ਤੇ ਹੁਣ ਜਦੋਂ ਦੀ ਬੂੰਦਾਂ ਵਾਲੀ ਮੈਡੀਸਨ ਕੀਤੀ, ਉਦੋਂ ਤਾਂ ਮੈਨੂੰ ਪੂਰਾ ਫਰਕ ਹੈ।
ਤੁਸੀਂ ਤਾਂ ਫਿਰ ਸਾਰਾ ਦਿਨ ਖੜ੍ਹੇ
ਥਕਾਵਟ ਰਹਿੰਦੀ ਸੀ। ਅੱਛਾ। ਸਾਹ ਦੀ ਜ਼ਿਆਦਾ ਪ੍ਰੋਬਲਮ ਸੀ।
ਸਾਹ ਦੀ ਜ਼ਿਆਦਾ ਪ੍ਰੋਬਲਮ ਸੀ, ਮਤਲਬ ਕੰਮ ਕਰਦੇ ਕਰਦੇ ਸਾਹ ਆਪਣੇ ਆਪ ਫੁੱਲ ਜਾਂਦਾ ਸੀ?
ਨਹੀਂ, ਪੌੜੀਆਂ ਚੜ੍ਹਨਾ ਜਾਂ ਮਾੜਾ ਜਿਹਾ ਤੁਰਨਾ, ਸਾਹ ਚੜ੍ਹ ਜਾਣਾ।
ਤੇ ਕਿੰਨੇ ਦਿਨਾਂ 'ਚ ਫਰਕ ਪਿਆ ਤੁਹਾਨੂੰ?
ਮੇਰੇ ਹਿਸਾਬ ਜ਼ਿਆਦਾ ਨਹੀਂ, ਮੈਨੂੰ 25 ਕੁ ਦਿਨ 'ਚ ਪੂਰਾ ਰਿਜ਼ਲਟ ਮਿਲ ਗਿਆ ਜੀ।
ਵਧੀਆ ਰਿਜ਼ਲਟ ਮਿਲ ਗਿਆ?
ਪੂਰਾ।
ਓਕੇ, ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਜਿਹੜਾ ਸਾਹ ਵਾਲਾ ਨੁਸਖਾ ਫਾਰਮੂਲਾ ਅਸੀਂ ਤੁਹਾਡੇ ਨਾਲ ਸ਼ੇਅਰ ਕੀਤਾ, ਉਹੀ ਇਸ ਵੀਰ ਨੂੰ ਪ੍ਰੋਬਲਮ ਸੀ। ਸਾਡੇ ਨਾਲ ਇੱਕ, ਤੁਹਾਡਾ ਕੀ ਨਾਂ ਹੈ?
ਅਮਨਦੀਪ।
ਅੱਛਾ, ਤੁਸੀਂ ਇੱਥੇ?
ਜੀ, ਮੈਂ ਫਿਰੋਜ਼ਪੁਰ ਤੋਂ ਹਾਂ ਤੇ ਮੈਂ 2 ਮੰਥ ਪਹਿਲਾਂ ਮੈਡੀਸਿਨ ਲੈ ਗਈ ਸੀ, ਹੇਅਰ ਦੇ ਝੜਨ ਦੀ ਪ੍ਰੋਬਲਮ ਸੀ।
ਹੇਅਰ ਝੜਨ ਦੀ?
ਹਾਂਜੀ, ਹਾਂਜੀ। ਤੇ ਹੁਣ ਮੈਂ ਡਾਕਟਰ ਕੋਲ ਮੈਡੀਸਿਨ ਦੋ ਵਾਰ ਲੈ ਗਈ ਤੇ ਹੁਣ ਮੇਰੇ ਝੜਨ ਦੀ ਪ੍ਰੋਬਲਮ ਬੰਦ ਹੋ ਗਈ ਹੈ। ਤੇ ਹੁਣ ਲਾਸਟ ਵਾਰੀ ਮੈਡੀਸਿਨ ਲੈਣ ਗਈ ਸੀ, ਨਾਲ ਡਾਕਟਰ ਜੀ ਦਾ ਧੰਨਵਾਦ ਕਰਨ ਆਈ ਸੀ।
ਅੱਛਾ, ਅੱਛਾ। ਪਹਿਲਾਂ ਕੀ ਪ੍ਰੋਬਲਮ ਹੁੰਦੀ ਸੀ ਤੁਹਾਨੂੰ?
ਵਾਲ ਝੜਨ ਦੀ ਪ੍ਰੋਬਲਮ ਸੀ ਤੇ ਵੀਕਨੈਸ ਵੀ ਬਹੁਤ ਰਹਿੰਦੀ ਸੀ ਤੇ ਮੈਂ ਮੈਡੀਸਿਨ ਨਾਲ ਵੀ ਬਿਲਕੁਲ ਸੈੱਟ ਹੋ ਗਈ।
ਬਿਲਕੁਲ ਠੀਕ।
ਹਾਂਜੀ।
ਜੀ, ਜੀ, ਚਲੋ, ਬਹੁਤ ਬਹੁਤ ਸ਼ੁਕਰੀਆ। ਸੋ ਤੁਸੀਂ ਦੇਖੋ, ਬਹੁਤ ਸਾਰੇ ਲੋਕ ਹੈਗੇ ਨੇ ਜਿਹੜੇ ਇੱਥੇ ਪਹੁੰਚੇ ਹੋਏ ਨੇ, ਆਪੋ ਆਪਣੀਆਂ ਦਿੱਕਤਾਂ ਪਰੇਸ਼ਾਨੀਆਂ ਤੁਹਾਡੇ ਨਾਲ ਉਹਨਾਂ ਨੇ ਸ਼ੇਅਰ ਕੀਤੀਆਂ ਨੇ। ਮਾਤਾ ਜੀ ਨਾਲ ਵੀ ਤੁਹਾਡੀ ਗੱਲ ਕਰਾਈ ਹੈ। ਕੇਬਲ ਦਾ ਕੰਮ ਕਰਨ ਵਾਲੇ ਸਾਡੇ ਭਾਈ ਸਾਹਿਬ ਵੀ, ਉਹਨਾਂ ਨੇ ਆਪਣੀ ਹੱਡ ਬੀਤੀ ਦੱਸੀ ਹੈ ਕਿ ਕਿਵੇਂ ਪਹਿਲਾਂ ਉਹਨਾਂ ਨੂੰ ਪੌੜੀ ਲਾ ਕੇ ਜਦੋਂ ਚੜ੍ਹਦੇ ਸੀ ਤਾਂ ਦਿੱਕਤ ਪਰੇਸ਼ਾਨੀ ਆਉਂਦੀ ਸੀ। ਸੈਲੂਨ ਵਾਲੇ ਵੀਰ ਨੇ ਵੀ ਡਾਕਟਰ ਸਾਹਿਬ ਦਾ ਜਿਹੜਾ ਨੁਸਖਾ, ਫਾਰਮੂਲਾ, ਉਸ ਬਾਬਤ ਦੱਸਿਆ ਕਿ ਕਿੰਨਾ ਕੁ ਉਹਨਾਂ ਨੂੰ ਫਾਇਦਾ ਹੋਇਆ। ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਦਿੱਤਾ ਡਾਕਟਰ ਸਾਹਿਬ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।